ਇੱਕ ਐਸੀ ਧੀ ਦੀ ਕਹਾਣੀ ਜਿਹੜੀ ਆਪਣੇ ਨਸ਼ੇੜੀ ਬਾਪ ਦੁਆਰਾ ਬਚਪਨ 'ਚ ਹੀ ਵੇਚੀ ਜਾਂਦੀ ਆ ਤੇ ਇੱਕੀ ਸਾਲ ਬਾਅਦ ਐਸਾ ਕੀ ਵਾਪਰਦਾ ਕਿ ਉਸ ਕੁੜੀ ਦਾ ਰਿਸ਼ਤਾ ਉਸੇ ਬਾਪ ਦੇ ਘਰ ਤੈਅ ਹੋ ਜਾਂਦਾ। ਕਰਨੈਲ ਸਿੰਘ ਤੇ ਜੋਰਾ ਸਿੰਘ ਦੋ ਭਰਾ ਪਿੰਡ ਦੇ ਵਿੱਚ ਰਹਿੰਦੇ ਆ। ਗੁਜ਼ਾਰੇ ਜੋਗੀ ਅੱਛੀ ਜ਼ਮੀਨ ਹੈਗੀ ਆ ਤੇ ਘਰ-ਬਾਰ 'ਚ ਸਭ ਕੁਝ ਵਧੀਆ ਚੱਲਦਾ। ਕਹਿੰਦੇ ਨੇ ਜਿਹੜੇ ਮਾਂ-ਬਾਪ ਤੋਂ ਬਾਹਰੇ ਹੁੰਦੇ ਆ, ਉੱਥੇ ਭਰਜਾਈਆਂ ਦੇ ਹੱਥ ਹਕੂਮਤ ਆ ਜਾਂਦੀ ਆ।
ਹੂੰ।
ਕਰਨੈਲ ਸਿੰਘ ਦੀ ਵਹੁਟੀ ਬਸੰਤ ਕੌਰ, ਜਿਹੜੀ ਉਸ ਸਮੇਂ ਘਰ ਦਾ ਸਾਰਾ ਕੁਝ ਦੇਖਦੀ ਸੀ, ਜਿਹਨੂੰ ਕਿਹਾ ਜਾਂਦਾ ਕਿ ਘਰ ਦੀ ਹਕੂਮਤ ਹੀ ਉਹਦੇ ਹੱਥ 'ਚ ਸੀ।
ਹੂੰ।
ਕਰਨੈਲ ਸਿੰਘ ਸਾਊ ਤੇ ਘੱਟ ਬੋਲਣ ਵਾਲਾ ਇਨਸਾਨ ਸੀਗਾ ਤੇ ਬਸੰਤ ਕੌਰ ਇਸ ਮਾਮਲੇ 'ਚ ਤੇਜ਼ ਸੀਗੀ। ਜਿਹੜਾ ਜੋਰਾ ਸੀਗਾ ਉਹ ਛੋਟਾ ਸੀਗਾ, ਮਤਲਬ ਭਰਜਾਈਆਂ ਨੂੰ ਕਹਿੰਦੇ ਦਿਓਰ ਲਾਡਲੇ ਹੁੰਦੇ ਆ, ਪਰ ਜੋਰਾ ਥੋੜ੍ਹੇ ਅੱਥਰੇ ਸੁਭਾਅ ਦਾ ਸੀਗਾ।
ਅੱਛਾ। ਹੂੰ। ਅੱਛਾ।
ਮਾਂ-ਬਾਪ ਉਹਨਾਂ ਦੇ ਪਹਿਲਾਂ ਹੀ ਹੈ ਨਹੀਂ ਸੀਗੇ, ਹਨਾ।
ਹੂੰ।
ਤੇ ਕਰਨੈਲ ਸਿੰਘ ਖੇਤਾਂ 'ਚ ਕੰਮਕਾਰ ਵੀ ਕਰਦਾ ਸੀਗਾ, ਹੋਰ ਵੀ ਕਬੀਲਦਾਰੀ ਦੇ ਕੰਮਕਾਰ ਸਾਰੇ ਕਰਦਾ ਸੀਗਾ। ਬਸੰਤ ਕੌਰ ਵੀ ਉਹਦੇ ਨਾਲ ਲੱਗੀ ਰਹਿੰਦੀ ਸੀ। ਪਰ ਜੋਰੇ ਦੀਆਂ ਆਦਤਾਂ ਵੇਖ ਕੇ ਵੀ ਉਹ ਘਰੋਂ ਖੇਤ ਜਾਂਦਾ, ਉੱਥੋਂ ਗਾਂਹ ਕਿਤੇ ਚਲਿਆ ਜਾਂਦਾ, ਕਰਨੈਲ ਸਿੰਘ ਕੋਲੇ ਪਹੁੰਚਦਾ ਨਹੀਂ ਹੈ।
ਹੂੰ। ਅੱਛਾ।
ਤੇ ਬਸੰਤ ਕੌਰ ਨੂੰ ਇਹ ਲੱਗਦਾ ਵੀ ਇਹ ਮੁੰਡਾ ਸਾਡੇ ਹੱਥਾਂ 'ਚੋਂ ਜਾ ਰਿਹਾ, ਵੀ ਕੱਲ੍ਹ ਨੂੰ ਸ਼ਰੀਕਾ ਮੈਨੂੰ ਮਿਹਣੇ ਮਾਰੂਗਾ ਵੀ ਮਾਪੇ ਹੈ ਨਹੀਂ ਸੀਗੇ, ਭਰਜਾਈ ਨੇ ਇਹਨੂੰ ਵਰਜਿਆ ਨਹੀਂ ਤੇ ਇਹ ਪੁੱਠੇ ਰਾਹਾਂ 'ਤੇ ਚੱਲ ਪਿਆ।
ਹੂੰ।
ਕਿਉਂਕਿ ਇਹ ਚੀਜ਼ ਹੁੰਦੀ ਹੋਈ ਆ, ਜਦੋਂ ਮਾਂ-ਬਾਪ ਤੋਂ ਬਾਅਦ ਭੈਣਾਂ ਭਾਈਆਂ ਦੇ ਸਿਰ ਜ਼ਿੰਮੇਵਾਰੀ ਹੋਵੇ ਤਾਂ ਫਿਰ ਬੱਚੇ ਲਈ ਇਹ ਸੋਚਣਾ ਹੋ ਹੀ ਜਾਂਦਾ, ਹੈ ਨਾ, ਬੱਚੇ ਲਈ ਇਹ ਸੋਚਿਆ ਹੀ ਜਾਂਦਾ।
ਹੂੰ। ਬਿਲਕੁਲ ਜੀ।
ਜੋਰੇ ਦਾ ਥੋੜ੍ਹਾ ਜਿਹਾ ਇਹ ਸੁਭਾਅ ਸੀਗਾ ਕਿ ਉਹ ਹਮੇਸ਼ਾ ਹੀ ਸ਼ਰਾਰਤਾਂ 'ਚ ਰਹਿੰਦਾ ਹੁੰਦਾ ਸੀਗਾ।
ਅੱਛਾ।
ਜਦੋਂ ਜਵਾਨ ਹੁੰਦਾ ਨਾ ਤਾਂ ਉਹਦੀ ਭਰਜਾਈ ਨੂੰ ਇਹ ਲੱਗਦਾ ਵੀ ਪਹਿਲਾਂ ਤਾਂ ਇਹ ਅੱਥਰਾ ਸੀਗਾ ਹੀ ਸੀਗਾ ਸੁਭਾਅ ਕਰਕੇ, ਹੈ ਨਾ।
ਹੂੰ।
ਇਸ ਵਕਤ ਇਹ ਲੱਗਦਾ ਵੀ ਇਹਦੀ ਰਹਿਣੀ ਬਹਿਣੀ ਗਲਤ ਬੰਦਿਆਂ ਦੇ ਵਿੱਚ ਆ, ਖਾਣ ਪੀਣ ਵੀ ਕਰਦਾ।
ਅੱਛਾ। ਹੂੰ।
ਉਹਨੇ ਕਰਨੈਲ ਸਿੰਘ ਦੇ ਕੰਨੀ ਇਹ ਗੱਲ ਕੱਢਤੀ ਕਿ ਜੋਰਾ ਅੱਜ ਕੱਲ੍ਹ ਗਲਤ ਬੰਦਿਆਂ 'ਚ ਉੱਠਣ ਬੈਠਣ ਕਰਦਾ, ਵੀ ਜਿੱਥੋਂ ਤੱਕ ਲੱਗਦਾ ਵੀ ਇਹ ਟਰੱਕਾਂ ਵਾਲਿਆਂ ਨਾਲ ਵੀ ਆਉਣ ਜਾਣ ਕਰਦਾ।
ਹੂੰ। ਅੱਛਾ।
ਕਰਨੈਲ ਸਿੰਘ ਨੂੰ ਇਸ ਗੱਲ ਦਾ ਸੀਗਾ ਵੀ ਮਾਂ-ਬਾਪ ਨੇ ਇਹਨੂੰ ਪਾਲਿਆ ਨਹੀਂ ਪਾਲਿਆ, ਵੀ ਮੈਂ ਵੀ ਸਾਰੀ ਉਮਰ ਦਾ ਕਲੰਕ ਨਾ ਅਸੀਂ ਖੱਟ ਲਈਏ, ਵੀ ਅਸੀਂ ਇਹਦੀ ਪਰਵਰਿਸ਼ ਵੀ ਕੀਤੀ ਹੈ, ਇਹਨੂੰ ਪਾਲਿਆ ਵੀ ਆ, ਹੈ ਨਾ, ਇਹਨੂੰ ਕਦੇ ਕਿਸੇ ਕੰਮ ਦੀ ਜ਼ਿੰਮੇਵਾਰੀ ਨਹੀਂ ਦਿੱਤੀ।
ਹੂੰ।
ਇੰਨਾ ਵਿਹਲਾ ਰਹਿਣ ਤੋਂ ਬਾਅਦ ਵੀ ਜੇ ਇਹਨੇ ਕੋਈ ਐਸੀ ਵੈਸੀ ਗੱਲ ਕਰਤੀ ਤਾਂ ਖਾਨਦਾਨ ਦੀ ਇੱਜ਼ਤ ਦਾਅ 'ਤੇ ਲੱਗ ਜਾਣੀ ਹੈ।
ਹੂੰ।
ਹੁਣ ਕਰਨੈਲ ਸਿੰਘ ਇਸ ਸੂਝ ਨਾਲ ਚੱਲਦਾ ਸੀਗਾ, ਜੋਰਾ ਉਹ ਸੀਗਾ ਹੀ ਅੱਥਰਾ।
ਹੂੰ।
ਤਾਂ ਇੱਕ ਦਿਨ ਉਹ ਘਰੇ ਦਾਰੂ ਪੀ ਕੇ ਆ ਗਿਆ ਤੇ ਜਦੋਂ ਕਹਿੰਦੇ ਕਿ ਬਸੰਤ ਕੌਰ ਨੇ ਇਹਨੂੰ ਰੋਟੀ ਫੜਾਈ ਤਾਂ ਉਹਨੇ ਥਾਲੀ ਵਗਾ ਕੇ ਮਾਰੀ।
ਅੱਛਾ। ਜੋਰੇ ਨੇ।
ਹਾਂ, ਔਰ ਇਹ ਘਟਨਾ ਸੱਚੀ ਹੈਰਾਨ ਕਰ ਦੇਣ ਵਾਲੀ ਸੀਗੀ ਕਿ ਜਿਹੜਾ ਮੁੰਡਾ ਭਰਜਾਈ ਅੱਗੇ ਅੱਖ ਨਹੀਂ ਸੀ ਚੱਕਦਾ, ਪੀੜ੍ਹੀ 'ਤੇ ਬਹਿ ਕੇ ਚੁੱਪ ਕਰਕੇ ਖਾਣਾ ਖਾ ਕੇ ਨਿਕਲ ਜਾਂਦਾ ਹੁੰਦਾ ਸੀ, ਉਹਨੇ ਏਡੀ ਵੱਡੀ ਹਿੰਮਤ ਕਰ ਲਈ।
ਹੂੰ। ਹੂੰ।
ਤਾਂ ਜਦੋਂ ਕਰਨੈਲ ਸਿੰਘ ਨੇ ਖੜਕਾ ਸੁਣਿਆ ਤੇ ਉਹ ਭੱਜ ਕੇ ਆਇਆ, ਉਹਨੇ ਪੁੱਛਿਆ ਵੀ ਜੋਰਿਆ ਕੀ ਗੱਲ ਹੋਈ ਹੈ ਨਾ?
ਹੂੰ।
ਤਾਂ ਉਹ ਕਹਿੰਦਾ ਵੀ ਤੁਸੀਂ ਲੋਕਾਂ ਕੋਲੇ ਮੈਨੂੰ ਭੰਡਦੇ ਫਿਰਦੇ ਹੋ ਵੀ ਮੈਂ ਕੁਛ ਨਹੀਂ ਕਰਦਾ।
ਅੱਛਾ।
ਉਹ ਕਹਿੰਦਾ ਹਾਂ, ਕਰਨੈਲ ਸਿੰਘ ਨੂੰ ਪਤਾ ਹੀ ਸੀਗਾ। ਉਹ ਕਹਿੰਦਾ ਹਾਂ, ਕਹਿੰਦਾ ਚੰਗੀ ਗੱਲ ਆ, ਜੇ ਲੋਕਾਂ 'ਚ ਪਤਾ ਲੱਗੂਗਾ ਅਗਲੇ ਤੇਰੀਆਂ ਗੱਲਾਂ ਕਰਨਗੇ, ਤੈਨੂੰ ਸ਼ਰਮ ਤਾਂ ਆਊਗੀ, ਘੱਟੋ ਘੱਟ ਤੂੰ ਘਰ ਵੱਲ ਤਾਂ ਮੁੜੇਗਾ।
ਹੂੰ।
ਉਹ ਕਹਿੰਦਾ ਵੀ ਜੇ ਮੇਰੇ ਮਾਪੇ ਨਹੀਂ ਸੀਗੇ, ਵੀ ਇਹਦਾ ਮਤਲਬ ਇਹ ਥੋੜ੍ਹੀ ਹੈ ਵੀ ਤੁਸੀਂ ਮੈਨੂੰ ਕਤੂਰਾ ਬਣਾ ਕੇ ਪਾਲੋਗੇ, ਤੁਸੀਂ ਮੈਨੂੰ ਗੁਲਾਮ ਬਣਾ ਕੇ ਪਾਲੋਗੇ।
ਹੂੰ। ਹੂੰ।
ਉਹ ਕਰਨੈਲ ਸਿੰਘ ਕਹਿੰਦਾ ਅਸੀਂ ਤਾਂ ਤੇਰੇ ਸਿਰ 'ਤੇ ਕੋਈ ਕੰਮ ਹੀ ਨਹੀਂ ਪਾਇਆ, ਵੀ ਤੇਰੀ ਮਾਮਾ ਵਰਗੀ ਭਰਜਾਈ ਆ, ਕਦੇ ਉਹਨੇ ਤੈਨੂੰ ਕੁਛ ਨਹੀਂ ਕਿਹਾ ਹੈਗਾ। ਕਹਿੰਦਾ ਮੈਨੂੰ ਸਭ ਪਤਾ ਵੀ ਮੈਨੂੰ ਇੱਥੇ ਤੱਕ ਕਾਹਤੋਂ ਲੈ ਕੇ ਆਏ ਹੋ ਤੁਸੀਂ ਪਾਲ ਕੇ।
ਹੂੰ।
ਅੱਛਾ।
ਕਹਿੰਦਾ ਮੈਨੂੰ ਮੇਰੀ ਜ਼ਮੀਨ ਦਾ ਹਿੱਸਾ ਚਾਹੀਦਾ।
ਅੱਛਾ।
ਔਰ ਇਹ ਗੱਲ ਹੋਰ ਵੀ ਵੱਡੀ ਹੈਰਾਨੀ ਦੀ ਗੱਲ ਸੀ ਤੇ ਬਸੰਤ ਕੌਰ ਦੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ ਜਦੋਂ ਉਹਨੇ ਇਹ ਕਿਹਾ ਵੀ ਮੈਨੂੰ ਤਾਂ ਹਿੱਸਾ ਚਾਹੀਦਾ।
ਹੂੰ।
ਹੁਣ ਬਸੰਤ ਕੌਰ ਇਹ ਵੀ ਸੋਚੀ ਬੈਠੀ ਸੀ ਵੀ ਮੈਂ ਇਹਨੂੰ ਵਿਆਹੂੰਗੀ, ਘਰ 'ਚ ਵਹੁਟੀ ਆਊਗੀ, ਚਲੋ ਘਰ ਦੇ ਕੰਮਕਾਰ ਵੰਡੇ ਜਾਣਗੇ, ਜਿਵੇਂ ਔਰਤਾਂ ਨੂੰ ਹੁੰਦਾ ਹੀ ਆ। ਉਹਦੇ ਵੀ ਇੱਕ ਚਾਅ ਸੀਗੇ ਹਨਾ, ਉਹਨੇ ਜੋਰੇ ਨੂੰ ਪਾਲਿਆ ਹੋਇਆ ਸੀ। ਪਰ ਜੋਰੇ ਦਾ ਉਹ ਰੂਪ ਦੇਖ ਕੇ ਬਸੰਤ ਕੌਰ ਨੂੰ ਮਤਲਬ ਉਹਦੀਆਂ ਧਰੀਆਂ ਧਰਾਈਆਂ ਰਹਿ ਗਈਆਂ ਉਹਦੇ ਮਨ ਦੀਆਂ ਵੀ ਆਹ ਕੀ ਬਣ ਗਿਆ।
ਹੂੰ।
ਤਾਂ ਕਰਨੈਲ ਸਿੰਘ ਉਹਨੂੰ ਗੁੱਸੇ ਨਾਲ ਬੋਲਦਾ ਵੀ ਤੈਨੂੰ ਕਿਹਨੇ ਪੱਟੀ ਪੜ੍ਹਾਤੀ ਵੀ ਹਿੱਸੇ ਵਾਲੀ, ਅਸੀਂ ਅੱਜ ਤੱਕ ਕੋਈ ਫਰਕ ਨਹੀਂ ਕੀਤਾ, ਆਪਦੇ ਮੂੰਹ ਦੀ ਬੁਰਕੀ ਵੀ ਤੇਰੇ ਮੂੰਹ 'ਚ ਪਾਈ ਆ, ਤੈਨੂੰ ਕਿਹਨੇ ਕਿਹਾ ਇਹ ਗੱਲ ਵੀ ਤੈਨੂੰ ਹਿੱਸਾ ਚਾਹੀਦਾ?
ਹੂੰ। ਹੂੰ। ਹੂੰ।
ਉਹ ਕਹਿੰਦਾ ਇਹ ਤਾਂ ਲੋਕਾ ਲੋਕਾਚਾਰੀ 'ਚ ਬਣਿਆ ਹੀ ਆਇਆ ਵੀ ਜਿਹਦੇ ਹਿੱਸੇ ਜੋ ਆਉਂਦਾ ਉਹਨੂੰ ਮਿਲ ਹੀ ਜਾਂਦਾ ਹੁੰਦਾ, ਕਿਸੇ ਦੇ ਮਾਪਿਆਂ ਦੇ ਬੈਠਿਆਂ ਤੋਂ ਹੋ ਜਾਂਦਾ, ਕਿਸੇ ਦੇ ਮਾਪਿਆਂ ਦੇ ਜਾਣ ਤੋਂ ਬਾਅਦ ਹੋ ਜਾਂਦਾ, ਪਰ ਮੈਨੂੰ ਮੇਰਾ ਹਿੱਸਾ ਚਾਹੀਦਾ।
ਹੂੰ।
ਤਾਂ ਭਰਜਾਈ ਨੇ ਠੰਡੇ ਮਤੇ ਗੱਲ ਪਾਉਂਦਿਆਂ ਕਿਹਾ ਵੀ ਕੋਈ ਗੱਲ ਨਹੀਂ, ਆਪਾਂ ਬੈਠ ਕੇ ਵਿਚਾਰ ਕਰਦੇ ਆਂ ਵੀ ਸਾਡਾ ਇੱਕ ਫਰਜ਼ ਬਣਦਾ, ਬਾਪੂ ਬੇਬੇ ਤੋਂ ਬਾਅਦ ਅਸੀਂ ਤੈਨੂੰ ਵਿਆਹ ਦਈਏ, ਤੇਰਾ ਘਰ ਵਸਾ ਦਈਏ, ਤੂੰ ਹਿੱਸਾ ਲੈ, ਤੂੰ ਜੋ ਕਰਨਾ ਕਰੀ।
ਹੂੰ।
ਕਿਉਂਕਿ ਬਸੰਤ ਕੌਰ ਦਾ ਜੋਰੇ ਦੇ ਹਾਲਾਤ ਵੇਖ ਕੇ ਕਿਤੇ ਨਾ ਕਿਤੇ ਇਹ ਲੱਗਦਾ ਸੀਗਾ ਵੀ ਜੇ ਇਹਨੇ ਬਿਨਾਂ ਵਿਆਹ ਤੋਂ ਹਿੱਸਾ ਲੈ ਲਿਆ, ਇਹਨੇ ਘਰ ਵਸਾਉਣਾ ਨਹੀਂ ਹੈਗਾ ਤੇ ਫਿਰ ਇਹ ਕੁੱਤਿਆਂ ਦੀ ਤਰ੍ਹਾਂ ਫਿਰੂਗਾ ਦਰ ਦਰ ਤੇ, ਇਹਦੀ ਜੂਨ ਖਰਾਬ ਹੋ ਜਾਣੀ ਆ।
ਹੂੰ।
ਤੇ ਕਹਿੰਦੇ ਹੁੰਦੇ ਆ ਨਾ ਬਿਨਾਂ ਰੋਇਆਂ ਤਾਂ ਮਾਂ ਵੀ ਦੁੱਧ ਨਹੀਂ ਦਿੰਦੀ, ਵੀ ਇਹ ਕਰੂਗਾ ਕੀ, ਅਸੀਂ ਇਹਨੂੰ ਕਿੱਥੋਂ ਪਾਲਾਂਗੇ?
ਹੂੰ। ਹੂੰ।
ਕਿਉਂਕਿ ਕਿਤੇ ਨਾ ਕਿਤੇ ਇਹ ਲਾਲਚ ਵੀ ਸੀਗਾ ਵੀ ਜਿਹੜੀ ਜ਼ਮੀਨ ਆ ਇੱਕ ਥਾਂ ਟਿਕੀ ਰਹਿ ਜੇ।
ਹੂੰ।
ਬਸੰਤ ਕੌਰ ਨੇ ਪੂਰੀ ਵਾਹ ਲਾਈ ਕਿ ਜੋਰਾ ਲੈਣ ਤੇ ਆਵੇ, ਉਹ ਗੱਲ ਨੂੰ ਸਮਝੇ। ਪਰ ਜੋਰਾ ਘਰੋਂ ਦੋ ਦੋ ਦਿਨ ਗਾਇਬ ਰਹਿਣ ਲੱਗਾ। ਜਦੋਂ ਘਰ ਆਇਆ ਕਰੇ ਤਾਂ ਕਰਨੈਲ ਨੂੰ ਵੀ ਇਸ ਗੱਲ ਦਾ ਫਿਕਰ ਹੋ ਗਿਆ ਵੀ ਇਹ ਕੋਈ ਹੋਰ ਕਾਂਡ ਨਾ ਕਰਦੇ।
ਹੂੰ।
ਤਾਂ ਸਾਰੇ ਲੋਕ ਇਹ ਕਹਿਣ ਲੱਗ ਗਏ ਵੀ ਇਹਨਾਂ ਦੇ ਐਸੀ ਕੀ ਗੱਲ ਹੋ ਗਈ, ਬਸੰਤ ਕੌਰ ਨੇ ਪੁੱਤਾਂ ਵਾਂਗੂ ਜੋਰੇ ਨੂੰ ਪਾਲਿਆ ਹੋਇਆ ਤੇ ਅੱਜ ਉਹ ਹਰ ਰੋਜ਼ ਆ ਕੇ ਘਰੇ ਕਲੇਸ਼ ਕਰਦਾ ਵੀ ਮੈਨੂੰ ਮੇਰਾ ਹਿੱਸਾ ਚਾਹੀਦਾ।
ਹੂੰ।
ਫਿਰ ਉਹ ਸੋਚਦੀ ਆ, ਕਰਨੈਲ ਦਿਨੋਂ ਦਿਨ ਢਲਣ ਲੱਗਦਾ, ਕਿਉਂਕਿ ਉਹਨੇ ਇਹ ਗੱਲ ਸੋਚੀ ਨਹੀਂ ਸੀ ਕਦੇ। ਉਹਨੇ ਆਪਦੇ ਛੋਟੇ ਭਾਈ ਨੂੰ ਪੁੱਤਾਂ ਦੀ ਤਰ੍ਹਾਂ ਪਾਲਿਆ ਸੀ, ਉਹਨੂੰ ਇਹ ਸੀਗਾ ਵੀ ਇਹ ਮੇਰੇ ਦੁੱਖ ਸੁੱਖ ਦਾ ਸਾਂਝੀ ਆ, ਇਹ ਕਦੇ ਹਿੱਸੇ ਦੀ ਗੱਲ ਨਹੀਂ ਕਰੂਗਾ।
ਹੂੰ।
ਪਰ ਕਹਿੰਦੇ ਹੁੰਦੇ ਆ ਜਦੋਂ ਸ਼ਰੀਕਾਂ ਦੀ ਚੁੱਕ ਲੱਗ ਜੇ ਤਾਂ ਉੱਥੇ ਘਰ ਬਰਬਾਦ ਹੋ ਹੀ ਜਾਂਦੇ ਆ, ਤੇ ਉਹੀ ਚੀਜ਼ ਬਸੰਤ ਕੌਰ ਤੇ ਕਰਨੈਲ ਸਿੰਘ ਦੇ ਘਰ 'ਚ ਹੋਣ ਲੱਗੀ ਸੀ।
ਹੂੰ।
ਜਿਹੜਾ ਜੱਦੀ ਘਰ ਸੀਗਾ, ਉਸ ਘਰ ਦੇ ਵਿੱਚ ਆਪਣੇ ਯਾਰਾਂ ਬੇਲੀਆਂ ਨੂੰ ਲੈ ਕੇ ਜੋਰਾ ਬੈਠਾ ਰਹਿੰਦਾ ਹੁੰਦਾ ਸੀ। ਨਸ਼ੇ ਪੱਤੇ ਵਾਲੇ ਸਾਰੇ ਉੱਥੇ ਰਹਿੰਦੇ ਸੀ ਤੇ ਆਨੀ ਬਹਾਨੀ ਬਸੰਤ ਕੌਰ ਪਸ਼ੂਆਂ ਵਾਲਾ ਉਹ ਘਰ ਸੀਗਾ ਤੇ ਉੱਥੇ ਗੇੜਾ ਮਾਰਦੀ ਰਹਿੰਦੀ ਸੀ।
ਹੂੰ।
ਜਦੋਂ ਉਹ ਪਿੰਡ ਦੇ ਕੁਛ ਓਪਰੇ ਬੰਦੇ ਜਾਂ ਪਿੰਡੋਂ ਬਾਹਰੇ ਦੇਖਦੀ ਤਾਂ ਉਹਨੂੰ ਫਿਕਰ ਪੈ ਜਾਂਦੀ ਵੀ ਕੱਲ੍ਹ ਨੂੰ ਕੋਈ ਵੱਡੀ ਗੱਲਬਾਤ ਨਾ ਬਣ ਜੇ।
ਹੂੰ।
ਉਹਨੇ ਇਹ ਗੱਲ ਕਰਨੈਲ ਸਿੰਘ ਦੇ ਕੰਨੀ ਪਾਤੀ ਵੀ ਇਦਾਂ ਕਰਕੇ ਜੋਰੇ ਦਾ ਰਹਿਣ ਬਹਿਣਾ ਹੁਣ ਉਸ ਘਰ 'ਚ ਹੋ ਗਿਆ ਜਿੱਥੇ ਮੱਝਾਂ ਵੀ ਬੰਨੀਆਂ ਹੁੰਦੀਆਂ, ਸਭ ਕੁਝ ਹੁੰਦਾ ਹਨਾ। ਤਾਂ ਕੀ ਹੁੰਦਾ ਕਿ ਕਰਨੈਲ ਨੂੰ ਇਸ ਗੱਲ ਦਾ ਫਿਕਰ ਪੈ ਜਾਂਦਾ ਵੀ ਪਹਿਲਾਂ ਤਾਂ ਆਉਣ ਜਾਣ ਵੈਸੇ ਹੀ ਇਹਦਾ ਬਾਹਰ ਸੀਗਾ, ਹੁਣ ਇਹ ਘਰ ਦੇ ਵਿੱਚ ਬੰਦੇ ਲਿਆਉਣ ਲੱਗ ਗਿਆ।
ਹੂੰ। ਹੂੰ।
ਤਾਂ ਉਸ ਦਿਨ ਜਦੋਂ ਘਰ 'ਚ ਬੰਦੇ ਬੈਠੇ ਹੁੰਦੇ ਆ ਤਾਂ ਕਰਨੈਲ ਸਿੰਘ ਦੀਆਂ ਗੁੱਸੇ ਦੀਆਂ ਹੱਦਾਂ ਟੁੱਟਦੀਆਂ। ਉਹ ਜਾ ਕੇ ਉਹਨੂੰ ਕਹਿੰਦਾ ਵੀ ਇਹ ਸਾਰਾ ਕੁਝ ਇੱਥੇ ਨਹੀਂ ਚੱਲਣਾ, ਤੂੰ ਯਾਰੀਆਂ ਮਲਾਜੇ ਆਪਦੇ ਘਰੋਂ ਬਾਹਰ ਰੱਖ, ਜੋ ਮਰਜ਼ੀ ਕਰ, ਵੀ ਆਹ ਕੁਛ ਇੱਥੇ ਅੱਡਾ ਨਹੀਂ ਚੱਲਣਾ ਤੇਰਾ। ਤੂੰ ਸਾਰੀ ਸਾਰੀ ਦਿਹਾੜੀ ਲੋਕਾਂ ਨੂੰ ਲੈ ਕੇ ਬੈਠਾ ਰਹਿਣਾ, ਵੀ ਸਾਨੂੰ ਤਾਂ ਇਹ ਵੀ ਨਹੀਂ ਪਤਾ ਅੱਧੇ ਬੰਦੇ ਹੈ ਕੌਣ ਨੇ, ਵੀ ਘਰ ਪਰਿਵਾਰ ਵਾਲੇ ਲੋਕ ਇਦਾਂ ਦੀਆਂ ਗੱਲਾਂ ਨਹੀਂ ਕਰਦੇ।
ਹੂੰ।
ਪਰ ਇਸ ਚੀਜ਼ ਦਾ ਉਹਨੂੰ ਗੁੱਸਾ ਹੀ ਬਹੁਤ ਆ ਗਿਆ ਸੀਗਾ।
ਅੱਛਾ।
ਅੱਗੇ ਜਿਹੜੇ ਲੋਕਾਂ 'ਚ ਬੈਠਾ ਸੀ, ਮਾੜੇ ਲੋਕਾਂ ਦੀ ਸੰਗਤ 'ਚ ਜਦੋਂ ਕੋਈ ਬੰਦੇ ਨੂੰ ਸਿਆਣੀ ਗੱਲ ਕਹਿੰਦਾ ਤਾਂ ਉਹਨੂੰ ਹੇਠੀ ਹੀ ਲੱਗਦੀ ਆ।
ਇਹੀ ਗੱਲ ਜੋਰੇ ਨੂੰ ਬਰਦਾਸ਼ਤ ਨਹੀਂ ਹੋਈ ਤੇ ਉਹਨੇ ਆਪਣੇ ਭਰਾ ਤੇ ਹੱਥ ਚੱਕਣਾ ਚਾਹਿਆ।
ਅੱਛਾ।
ਤਾਂ ਬਸੰਤ ਕੌਰ ਨੇ ਭੱਜ ਕੇ ਉਹਦੀ ਬਾਂਹ ਫੜ ਲਈ ਜੋਰੇ ਦੀ।
ਹੂੰ।
ਉਸ ਚੀਜ਼ ਨੇ, ਉਸ ਗੱਲ ਨੇ ਤੇ ਘਟਨਾ ਨੇ ਕਰਨੈਲ ਸਿੰਘ ਨੂੰ ਬੁਰੀ ਤਰ੍ਹਾਂ ਤੋੜਤਾ ਸੀ।
ਹੂੰ।
ਜਦੋਂ ਘਰ ਆਪਣੇ ਦੂਸਰੇ ਘਰ ਵਾਪਸ ਆਇਆ, ਉਹਨੇ ਬਸੰਤ ਕੌਰ ਨੂੰ ਇੱਕੋ ਗੱਲ ਕਹੀ ਵੀ ਨਿੱਤ ਨਿੱਤ ਗਲੀਆਂ 'ਚ ਕੱਖਾਂ ਵਾਂਗੂ ਇੱਜ਼ਤ ਰੋਲਣ ਨਾਲੋਂ ਚੰਗਾ ਉਹ ਜੋ ਕਹਿੰਦਾ ਆਪਾਂ ਕਰ ਦਿੰਨੇ ਆ।
ਹੂੰ।
ਬਸੰਤ ਕੌਰ ਇਹ ਸੋਚ ਰਹੀ ਆ ਵੀ ਮੇਰਾ ਅੱਗੇ ਵੀ ਕੱਲਾ ਕਹਿਰਾ ਪੁੱਤ ਆ, ਵੀ ਜੇ ਘਰ 'ਚ ਆਹ ਕੁਛ ਹੋ ਰਿਹਾ, ਜੇ ਇਸੇ ਹਾਲਾਤਾਂ 'ਚ ਰਿਹਾ, ਇਹਨੇ ਮੇਰਾ ਪੁੱਤ ਵੀ ਬਰਬਾਦ ਕਰ ਦੇਣਾ।
ਹੂੰ।
ਤਾਂ ਜੋਰੇ ਨੇ ਜਦੋਂ ਇਦਾਂ ਦੀਆਂ ਹਰਕਤਾਂ ਕਰਨੀਆਂ ਸ਼ੁਰੂ ਕੀਤੀਆਂ ਤਾਂ ਕਰਨੈਲ ਸਿੰਘ ਨੇ ਪਿੰਡ ਦੇ ਸਰਦੇ ਬਣਦੇ ਬੰਦੇ ਲੈ ਕੇ, ਰਿਸ਼ਤੇਦਾਰ ਸੱਦ ਕੇ ਜੋਰੇ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ।
ਹੂੰ।
ਉਹ ਕਹਿੰਦੇ ਭਾਈ ਇੱਕੋ ਹੱਲ ਹੈ ਇਹਦਾ, ਇਹਦਾ ਵਿਆਹ ਕਰ ਦਿਓ, ਇਹਨੂੰ ਉਸ ਘਰ 'ਚ ਰਹਿਣ ਦਿਓ, ਤੀਵੀਂ ਮਾਨੀ ਫੇਰ ਵੀ ਘਰ ਨੂੰ ਜੋੜ ਲੈਂਦੀ ਹੁੰਦੀ ਆ, ਇਕੱਲਾ ਬੰਦਾ ਘਰ ਨਹੀਂ ਸੰਭਾਲ ਸਕਦਾ।
ਹੂੰ।
ਉਹ ਕਹਿੰਦੇ ਵੀ ਇਸ ਹਾਲਾਤਾਂ ਦੇ ਵਿੱਚ ਚਾਰੇ ਪਾਸੇ ਇਹਦੀ ਭੰਡੀ ਹੋਈ ਹੋਈ ਆ, ਵੀ ਨਸ਼ੇ ਪੱਤੇ ਤੇ ਲੱਗਿਆ ਹੋਇਆ ਹਨਾ, ਗਲਤ ਲੋਕਾਂ 'ਚ ਬੈਠਦਾ, ਕਿਹੜਾ ਧੀ ਦਊਗਾ।
ਹੂੰ।
ਬਸੰਤ ਕੌਰ ਕਹਿੰਦੀ ਜਿਹੇ ਜੀ ਮਰਜ਼ੀ ਲਿਆ ਕੇ ਇਹਦੇ ਘਰੇ ਬਿਠਾ ਦਿਓ, ਪਰ ਜਿਹੜੀਆਂ ਹਾਂ ਘਰ ਬੰਨਿਆ ਜਾਵੇ ਇਹਦਾ। ਫਿਰ ਕਿਸੇ ਨੇ ਦੱਸ ਪਾਈ, ਕਹਿੰਦੇ ਵੀ ਜਿਹੜੇ ਇਹਦੇ ਹਾਲਾਤ ਨੇ, ਇਹਨੂੰ ਪੁੰਨ ਦਾ ਸਾਕ ਨਹੀਂ ਹੁੰਦਾ, ਨਾ ਕਿਸੇ ਨੇ ਇਹਨੂੰ ਧੀ ਦੇਣੀ ਆ, ਕਾਹਦੇ ਸਿਰ ਤੇ ਦੇਣਗੇ?
ਹੂੰ।
ਕੋਈ ਲੋੜਵੰਦ ਜਾਂ ਕੋਈ ਵਕਤਾ ਮਾਰਿਆ ਹੋਊਗਾ ਜਿਹੜਾ ਆ ਜਾਊਗਾ।
ਹੂੰ।
ਜਿਹੜੇ ਉਹਦੇ ਯਾਰ ਦੋਸਤ ਉਹਦੇ ਨਾਲ ਉੱਠਣ ਬੈਠਣ ਕਰਦੇ ਸੀ ਡਰਾਈਵਰ, ਤਾਂ ਉਹਨਾਂ ਚੋਂ ਕਿਸੇ ਗਾਂਹ ਦੀ ਗਾਂਹ ਬੰਦੇ ਨੇ ਦੱਸ ਪਾਈ ਕਿ ਇਦਾਂ ਕਰਕੇ ਕਲਕੱਤੇ ਤੋਂ ਇੱਕ ਰਿਸ਼ਤਾ, ਪੰਜਾਬੀ ਪਰਿਵਾਰ ਆ, ਕਲਕੱਤੇ ਰਹਿੰਦੇ ਨੇ, ਵੀ ਉਹਨਾਂ ਨੂੰ ਗਰੀਬੀ ਹੈਗੀ ਆ ਉਹਨਾਂ ਕੋਲ, ਪਰ ਇਹ ਆ ਵੀ ਉਹਨਾਂ ਨੂੰ ਪੈਸੇ ਚਾਹੀਦੇ ਆ।
ਹੂੰ।
ਤਾਂ ਉਹਨਾਂ ਸਮਿਆਂ ਦੇ ਵਿੱਚ ਜੋਰਾ ਸਿੰਘ ਨੂੰ ਸਾਕ ਬਸੰਤ ਕੌਰ ਤੇ ਕਰਨੈਲ ਸਿੰਘ ਨੇ ਪੈਸੇ ਦੇ ਕੇ ਲਿਆ, ਜਿਹਨੂੰ ਮੁੱਲ ਦਾ ਸਾਕ ਕਹਿੰਦੇ ਆ।
ਹੂੰ।
ਉਹਨਾਂ ਲੱਗਿਆ ਵੀ ਚੱਲ ਘਰ ਬਸ ਗਿਆ, ਜ਼ਮੀਨ ਨੂੰ ਵਾਢਾ ਨਹੀਂ ਲੱਗੂਗਾ ਹੁਣ।
ਹੂੰ।
ਜਿਵੇਂ ਕਿਵੇਂ ਕਰਕੇ ਸਮਝਾਇਆ, ਪਰ ਜੋਰੇ ਦੀ ਜਿੱਦ ਰਹੀ ਵੀ ਮੈਂ ਵਿਆਹ ਕਰਾ ਕੇ ਵੀ ਹਿੱਸਾ ਲੈਣਾ ਹੀ ਲੈਣਾ ਤੇ ਮੈਂ ਤੁਹਾਡੇ ਤੋਂ ਅੱਡ ਰਹਿਣਾ।
ਅੱਛਾ।
ਬਸੰਤ ਕੌਰ ਹੋਣਾ ਨੂੰ ਇਹ ਚੀਜ਼ ਦੁਖਦੀ ਸੀਗੀ ਵੀ ਜਿਹਨੂੰ ਅਸੀਂ ਪੁੱਤਾਂ ਵਾਂਗੂ ਪਾਲਿਆ ਉਹ ਇਦਾਂ ਕਿਉਂ ਕਰ ਰਿਹਾ।
ਹੂੰ।
ਹੁਣ ਤੁਸੀਂ ਇਹ ਦੇਖੋ ਵੀ ਜੋਰੇ ਦਾ ਵਿਆਹ ਕਰ ਦਿੱਤਾ ਗਿਆ, ਇੱਧਰੋਂ ਭਤੀਜਾ ਵੀ ਜਵਾਨ ਹੋ ਰਿਹਾ ਨਾਲ।
ਹੂੰ।
ਜਿਹੜੀ ਔਰਤ ਨੂੰ ਵਿਆਹਿਆ ਸੀਗਾ ਉਹ ਪੰਜਾਬਣ ਸੀ, ਪਰ ਉਹ ਕਿਸੇ ਕਾਰਨ ਉਹਦੀ ਮਾਂ ਕਲਕੱਤੇ ਦੀ ਸੀ ਤਾਂ ਉੱਥੇ ਰਹਿੰਦੇ ਸੀ, ਉਹਦਾ ਰਿਸ਼ਤਾ ਉੱਦਾਂ ਹੋਇਆ।
ਹੂੰ। ਹੂੰ।
ਉਹਨੇ ਘਰ ਸੰਭਾਲ ਲਿਆ।
ਅੱਛਾ।
ਥੋੜਾ ਜਿਹਾ ਬਸੰਤ ਕੌਰ ਨੂੰ ਵੀ ਸੁੱਖ ਦਾ ਸਾਹ ਆਇਆ, ਕਰਨੈਲ ਸਿੰਘ ਨੂੰ ਵੀ, ਵੀ ਚਲੋ ਚਾਹੇ ਬੁਲਾਉਂਦਾ ਚਲਾਉਂਦਾ ਨਹੀਂ ਹੈ, ਪਰ ਭਰਾ ਬਰਾਬਰ ਤਾਂ ਬਸ ਰਿਹਾ।
ਹੂੰ।
ਕਿਉਂਕਿ ਇਹ ਬਹੁਤ ਵੱਡੇ ਇੱਕ ਹੌਸਲਾ ਹੁੰਦਾ ਹੈ ਨਾ ਭਰਾਵਾਂ ਨੂੰ। ਪਰ ਜਿਹੜਾ ਜੋਰਾ, ਇਹਦੀਆਂ ਦਿਨੋਂ ਦਿਨ ਹਰਕਤਾਂ ਵੱਧਦੀਆਂ ਜਾ ਰਹੀਆਂ ਨੇ।
ਹੂੰ।
ਇੱਕ ਦੋ ਵਾਰ ਉਹਨੇ ਆਪਦੇ ਘਰ ਵਾਲੀ ਤੇ ਹੱਥ ਵੀ ਚੁੱਕਿਆ, ਤਾਂ ਉਹਨੇ ਕਰਨੈਲ ਸਿੰਘ ਕੋਲੇ ਦੂਜੇ ਘਰ ਜਾ ਕੇ ਕਿਹਾ ਵੀ ਬਾਈ ਉਹ ਮੈਨੂੰ ਕੁੱਟਦਾ ਮਾਰਦਾ ਵੀ ਹੈ, ਜੇ ਇਹੀ ਹਾਲ ਰਿਹਾ ਵੀ ਮੈਂ ਘਰੋਂ ਘਰ ਛੱਡ ਕੇ ਚਲੀ ਜਾਣਾ।
ਹੂੰ।
ਕਰਨੈਲ ਸਿੰਘ ਨੇ ਕਿਹਾ ਵੀ ਕੋਈ ਨਾ, ਅਸੀਂ ਇਹਨੂੰ ਸਮਝਾਉਂਦੇ ਹਾਂ। ਅਸਲ 'ਚ ਕਰਨੈਲ ਸਿੰਘ ਨੇ ਇਹ ਗੱਲ ਨਹੀਂ ਦੱਸੀ ਕਿ ਇਹ ਮੇਰੀ ਗੱਲ ਮੰਨਦਾ ਹੀ ਨਹੀਂ ਹੈ।
ਹੂੰ।
ਉਹਨੇ ਕਿਸੇ ਬੰਦੇ ਨੂੰ ਵਿੱਚ ਪਾ ਕੇ ਕੋਸ਼ਿਸ਼ ਕੀਤੀ ਸਮਝਾਉਣ ਦੀ, ਚਲੋ ਥੋੜਾ ਜਿਹਾ ਠਹਿਰਾਅ ਹੋ ਗਿਆ ਕਿ ਘਰ ਚ ਕਲੇਸ਼ ਹਟ ਗਿਆ।
ਉਹ ਵਿਚਾਰੀ ਘਰ ਸਾਂਭਦੀ, ਇਹਦਾ ਉਹੀ ਕੰਮ, ਕਦੇ ਖੇਤ ਚਲਿਆ ਗਿਆ। ਉਸ ਸਮੇਂ ਦੇ ਵਿੱਚ ਕਰਨੈਲ ਸਿੰਘ ਆਨੀ ਬਹਾਨੀ ਕਰਕੇ ਉਸ ਘਰ ਦਾ ਚੁੱਲ੍ਹਾ ਚੌਂਕਾ ਵੀ ਸੰਭਾਲ ਰਿਹਾ, ਰਾਸ਼ਨ ਪਾਣੀ ਵੀ ਦੇ ਰਿਹਾ।
ਅੱਛਾ।
ਜ਼ਮੀਨ ਦੇ ਜਿਹੜੇ ਖਰਚੇ ਪਾਣੀ ਆ, ਉਹਦੇ ਚੋਂ ਖਰਚਾ ਪਾਣੀ ਵੀ ਦੇ ਰਿਹਾ, ਪਰ ਜੋਰਾ ਟਸ ਤੋਂ ਮਸ ਨਹੀਂ ਹੋਇਆ।
ਹੂੰ।
ਉਹ ਉਸੇ ਤਰ੍ਹਾਂ ਬਦੀਆਂ ਤੇ ਉਹਨੇ ਲੱਕ ਬੰਨਿਆ ਹੋਇਆ ਸੀਗਾ ਘਰ ਉਜਾੜਨ ਤੇ।
ਹੂੰ।
ਫਿਰ ਕੀ ਹੁੰਦਾ, ਸਾਲ ਡੇਢ ਸਾਲ ਇਦਾਂ ਹੀ ਚੱਲਦਾ ਤਾਂ ਉਹਦੇ ਘਰ ਕੁੜੀ ਹੁੰਦੀ ਹੈ, ਜੋਰੇ ਦੇ ਘਰ।
ਅੱਛਾ।
ਤਾਂ ਕਰਨੈਲ ਸਿੰਘ ਨੂੰ ਇਸ ਗੱਲ ਦਾ ਫਿਕਰ ਪੈਂਦਾ ਕਿ ਰੱਬ ਨੇ ਜੀ ਵੀ ਦਿੱਤਾ ਤਾਂ ਕੁੜੀ ਦਿੱਤੀ, ਇਹ ਤਾਂ ਕਿਸੇ ਦੀ ਇੱਜ਼ਤ ਹੀ ਨਹੀਂ ਕਰਦਾ।
ਹੂੰ। ਹੂੰ। ਹੂੰ।
ਕਹਿੰਦੇ ਨੇ ਜਦੋਂ ਧੀ ਹੋ ਜੇ ਤੇ ਬਾਪ ਦੀ ਜ਼ਿੰਮੇਵਾਰੀ ਵੱਧ ਜਾਂਦੀ ਹੈ, ਚਾਹੇ ਉਹ ਕਿੱਡਾ ਵੀ ਐਬੀ ਹੋਵੇ।
ਹੂੰ।
ਤੇ ਪਰ ਜੋਰੇ ਨੂੰ ਇਸ ਗੱਲ ਦਾ ਫਿਕਰ ਨਹੀਂ ਪਿਆ ਕਿ ਮੇਰੇ ਘਰ ਧੀ ਹੋ ਗਈ, ਉਲਟਾ ਉਹਦਾ ਦਿਮਾਗ ਫਿਰਨ ਲੱਗ ਗਿਆ।
ਅੱਛਾ।
ਵੀ ਜੱਟ ਦੇ ਘਰ ਧੀ ਜੰਮ ਪਈ, ਮੈਨੂੰ ਨੀਵਾਂ ਹੋਣਾ ਪੈ ਜਾਊਗਾ, ਮੈਨੂੰ ਤਾਂ ਵਾਰਸ ਚਾਹੀਦਾ।
ਹੂੰ। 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 ਹੂੰ।
ਇਸ ਗੱਲ ਕਰਕੇ ਉਹਨੇ ਕਾਫੀ ਕਲੇਸ਼ ਰੱਖਿਆ ਤੇ ਉਹਦੇ ਘਰ ਵਾਲੀ ਥੋੜ੍ਹਾ ਸਮਾਂ ਬੱਚੀ ਲੈ ਕੇ ਆਪਦੇ ਪੇਕਿਆਂ ਕੋਲ ਵੀ ਬੈਠੀ ਰਹੀ।
ਕਲਕੱਤੇ।
ਹਾਂ।
ਹੂੰ।
ਤਾਂ ਕਰਨੈਲ ਸਿੰਘ ਨੂੰ ਇਸ ਗੱਲ ਦਾ ਦੁੱਖ ਹੋਇਆ ਵੀ ਅਸੀਂ ਇੱਕ ਪਾਪ ਆਪਣੇ ਸਿਰ 'ਤੇ ਵੱਡਾ ਲੈ ਲਿਆ, ਪਹਿਲਾਂ ਇੱਕ ਸੀ ਤੇ ਹੁਣ ਦੋ ਧੀਆਂ ਹੋ ਗਈਆਂ ਜਿਨ੍ਹਾਂ ਨੂੰ ਅਸੀਂ ਘਰੋਂ ਦੂਰ ਕਰੀ ਬੈਠੇ ਹਾਂ।
ਹੂੰ। ਹੂੰ।
ਤਾਂ ਕਰਨੈਲ ਸਿੰਘ ਨੇ ਉਹਨੂੰ ਵਾਸਤਾ ਪਾ ਕੇ ਕਿਹਾ ਵੀ ਆਪਾਂ ਘਰ ਸੰਭਾਲ ਲਈਏ, ਇੱਦਾਂ ਨਾ ਕਰੀਏ।
ਹੂੰ।
ਉਸ ਤੋਂ ਬਾਅਦ ਜੋਰਾ ਉਹਨੂੰ ਲੈ ਆਉਂਦਾ, ਪਰ ਘਰ ਦੇ ਵਿੱਚ ਮਾੜੇ ਲੋਕਾਂ ਦਾ ਆਉਣਾ ਜਾਣਾ ਸ਼ੁਰੂ ਹੋ ਜਾਂਦਾ। ਹੁਣ ਘਰ 'ਚ ਬੱਚੀ ਵੀ ਹੈ, ਉਹਦੇ ਘਰ ਵਾਲੀ ਜਵਾਨ ਜਹਾਨ ਆ, ਜਿੰਨੀ ਵੀ ਉਮਰ ਦੀ ਆ ਉਹ।
ਅੱਛਾ। ਹੂੰ।
ਤਾਂ ਉਹ ਕਹਿੰਦਾ, ਕਰਨੈਲ ਨੂੰ ਜਦੋਂ ਪਤਾ ਲੱਗਦਾ ਵੀ ਉਹਦੇ ਘਰੇ ਓਪਰੇ ਬੰਦੇ ਆਉਂਦੇ ਆ, ਕਰਨੈਲ ਫਿਰ ਉਹਦੇ ਘਰ ਆ ਕੇ ਸਮਝਾ ਕੇ ਜਾਂਦਾ ਵੀ ਹੁਣ ਘਰ 'ਚ ਧੀ ਵੀ ਆ ਜਵਾਨ, ਤੇਰੇ ਘਰ ਵਾਲੀ ਵੀ ਆ, ਵੀ ਓਪਰੇ ਬੰਦੇ ਘਰੇ ਆਉਂਦੇ ਸੋਹੰਦੇ ਨਹੀਂ ਆ, ਕਬੀਲਦਾਰਾਂ ਦੇ ਘਰ 'ਚ ਇੱਕ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ।
ਹੂੰ। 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 ਹੂੰ।
ਜੋਰੇ ਨੇ ਉਹਨੂੰ ਸਾਫ਼ ਹੀ ਕਹਿਤਾ ਵੀ ਤੂੰ ਮੇਰੀ ਦੇਲੀ ਨਹੀਂ ਚੜ੍ਹਨਾ, ਮੈਂ ਪੰਜ ਕਰਾਂ ਪੰਜਾਹ ਕਰਾਂ।
ਹੂੰ।
ਸਿਆਣਾ ਬੰਦਾ ਸੋਚਦਾ ਵੀ ਕਾਹਨੂੰ ਦਾੜੀ 'ਚ ਖੇਹ ਪਵਾਉਣੀ ਆ ਜਾਂ ਜੋ ਵੀ ਸੋਚਦਾ ਹੈ ਨਾ, ਪਰ ਜੋਰੇ ਨੂੰ ਕਲੀਅਰ ਸੀਗਾ ਵੀ ਉਹਨੂੰ ਜ਼ਮੀਨ ਤੱਕ ਦਾ ਮਤਲਬ ਸੀ, ਕਿਉਂਕਿ ਉਹ ਗਲਤ ਹੱਥਾਂ 'ਚ ਚੜ੍ਹਿਆ ਹੋਇਆ ਸੀਗਾ।
ਹੂੰ। ਹੂੰ।
ਫਿਰ ਉਹਨੇ ਕੀ ਕੀਤਾ, ਉਹਨੇ ਇੱਕ ਦਿਨ ਆਪਣੇ ਦੋਸਤਾਂ ਨਾਲ ਜਿਹੜੇ ਟਰੱਕਾਂ 'ਤੇ ਆਉਣ ਜਾਣ ਕਰਦੇ ਸੀ, ਉਹਨਾਂ ਨਾਲ ਆਪਣੀ ਘਰ ਵਾਲੀ ਦਾ ਸੌਦਾ ਕਰ ਲਿਆ।
ਅੱਛਾ।
ਔਰ ਉਸ ਸਮੇਂ 'ਚ ਉਹਨੇ ਤੀਹ ਪੈਂਤੀ ਹਜ਼ਾਰ ਦਾ ਸੌਦਾ ਮਾਂ ਅਤੇ ਧੀ ਦਾ ਕਰ ਲਿਆ, ਮਤਲਬ ਆਪਣੀ ਪਤਨੀ ਅਤੇ ਬੱਚੀ ਦਾ।
ਓਏ ਹੋਏ।
ਅਤੇ ਉਹਨਾਂ ਨੂੰ ਕੁਛ ਵੀ ਨਹੀਂ ਪਤਾ। ਜੋਰੇ ਨੇ ਉਹਨਾਂ ਨੂੰ ਇਹ ਕਿਹਾ ਵੀ ਮੈਂ ਤੁਹਾਨੂੰ ਤੁਹਾਡੇ ਉੱਥੇ ਭੇਜ ਰਿਹਾ ਅਤੇ ਮੈਂ ਤੁਹਾਨੂੰ ਲੈਣ ਆਊਂਗਾ, ਹੋ ਸਕਦਾ ਆਪਾਂ ਇੱਥੇ ਨਾ ਰਹੀਏ, ਵੱਡਾ ਬਾਈ ਅਤੇ ਭਾਬੀ ਕਲੇਸ਼ ਕਰਦੇ ਆ, ਤੁਸੀਂ ਉੱਥੇ ਰਹੋ, ਮੈਂ ਇਹਨਾਂ ਨਾਲ ਹਿੱਸਾ ਪੱਤੀ ਵਟਾ ਕੇ ਮੈਂ ਵੀ ਉੱਥੇ ਆ ਜਾਊ।
ਹੂੰ। ਅੱਛਾ।
ਹੁਣ ਉਸ ਕੁੜੀ ਨੂੰ, ਉਹਦੀ ਪਤਨੀ ਨੂੰ ਬਿਲਕੁਲ ਵੀ ਨਹੀਂ ਪਤਾ ਵੀ ਇਹ ਕਿਸੇ ਚਾਲ ਦੇ ਵਿੱਚ ਆ।
ਹੂੰ।
ਉਹਨੇ ਉਹ ਬੰਦੇ ਦੇ ਨਾਲ ਆਪਣੇ ਘਰ ਵਾਲੀ ਅਤੇ ਆਪਣੀ ਬੱਚੀ ਨੂੰ ਭੇਜਤਾ।
ਹੂੰ।
ਹੁਣ ਰਾਹ 'ਚ ਜਾ ਕੇ ਜਿੱਥੇ ਉਹ ਰੁਕਦੇ ਨੇ, ਉਹਨੂੰ ਲੱਗਿਆ ਵੀ ਇਹ ਓਪਰੇ ਬੰਦੇ ਨੇ, ਗੱਲਾਂ ਵੀ ਹੋਰ ਕਰਦੇ ਨੇ।
ਹੂੰ। ਹੂੰ।
ਤਾਂ ਕਹਿੰਦੇ ਸੀਗੇ ਕਿ ਉਹ ਕੁੜੀ ਆਪਣੀ ਬੱਚੀ ਨੂੰ ਲੈ ਕੇ ਉੱਥੋਂ ਭੱਜ ਲਈ ਸੀ।
ਅੱਛਾ।
ਤੇ ਲੁਕ ਛਿਪ ਕੇ ਉਹਨੇ ਦਿਨ ਕੱਟੇ, ਉਹ ਵਾਪਸ ਪੰਜਾਬ ਦੇ ਵਿੱਚ ਹੀ ਆਪਣੀ ਕਿਸੇ ਰਿਸ਼ਤੇਦਾਰੀ ਦੇ ਘਰ ਆ ਗਈ ਸੀ।
ਅੱਛਾ।
ਤੇ ਦੂਸਰੇ ਪਾਸੇ ਰੌਲਾ ਪੈ ਗਿਆ ਕਿ ਉਹਦੇ ਘਰ ਵਾਲੀ ਚਲੀ ਗਈ, ਇੱਦਾਂ ਹੋ ਗਿਆ।
ਜਿਹੜਾ ਬੰਦਾ ਲੈ ਕੇ ਗਿਆ ਸੀ, ਉਹਨੇ ਆ ਕੇ ਜੋਰੇ ਦੇ ਗਲ ਨੂੰ ਹੱਥ ਪਾ ਲਿਆ ਵੀ ਤੂੰ ਮੇਰੇ ਨਾਲ ਠੱਗੀ ਮਾਰੀ ਆ।
ਹੂੰ।
ਉਹ ਕਹਿੰਦਾ ਵੀ ਜੇ ਮੈਂ ਠੱਗੀ ਮਾਰਨੀ ਹੁੰਦੀ, ਮੈਂ ਪਹਿਲਾਂ ਹੀ ਮਾਰਨੀ ਸੀ, ਮੈਂ ਸਭ ਕੁਝ ਤੇਰੇ ਹੱਥਾਂ 'ਚ ਥਮਾ ਕੇ ਇਹ ਕਹਿਤਾ ਸੀ ਵੀ ਬਾਈ ਮੇਰੀ ਜ਼ਿੰਮੇਵਾਰੀ ਨਹੀਂ, ਤੈਨੂੰ ਮੈਂ ਇਹਨਾਂ ਦੀ ਬਾਂਹ ਫੜਾਤੀ ਤੇ ਤੂੰ ਮੈਨੂੰ ਪੈਸੇ ਦੇ ਤੇ ਆਪਣਾ ਸੌਦਾ ਖਤਮ।
ਹੂੰ। ਹੂੰ।
ਹੁਣ ਜਦੋਂ ਘਰ 'ਚ ਇਦਾਂ ਦੀ ਤੂੰ ਤੂੰ ਮੈਂ ਮੈਂ ਹੋ ਰਹੀ ਸੀ, ਜਦੋਂ ਕਰਨੈਲ ਸਿੰਘ ਨੂੰ ਇਹ ਗੱਲ ਪਤਾ ਲੱਗਦੀ ਹੈ ਵੀ ਇਹਨੇ ਆਪਣੀ ਧੀ ਤੇ ਘਰ ਵਾਲੀ ਨੂੰ ਵੇਚਤਾ, ਤਾਂ ਉਦੋਂ ਹੱਥੜੀ ਪਿੱਟਦਾ ਵੀ ਇਹ ਇਹਨੇ ਬਹੁਤ ਖਰਾਬੀ ਕੀਤੀ ਆ, ਇਹਨੇ ਸਾਨੂੰ ਵੀ ਨਰਕਾਂ ਦਾ ਰਾਹ ਖੋਲ੍ਹਤਾ, ਧੀ ਧਿਆਣੀ ਨਾਲ ਇਦਾਂ ਕੀਤਾ ਹਨ।
ਹੂੰ। ਹੂੰ। ਹੂੰ।
ਤਾਂ ਬਸੰਤ ਕੌਰ ਅੱਡ ਪਿੱਟਦੀ ਆ। ਬਸੰਤ ਕੌਰ ਦਾ ਪੁੱਤ ਜਿਹੜਾ ਜੀਤਾ ਜਵਾਨ ਹੋ ਰਿਹਾ ਸੀ, ਉਹ ਵੀ ਤਕਰੀਬਨ ਸਾਰਾ ਕੁਝ ਵੇਖਦਾ ਸੀ।
ਹੂੰ।
ਹੁਣ ਬਸੰਤ ਕੌਰ ਨੇ ਇਹ ਸੋਚ ਲਿਆ ਵੀ ਉਹ ਜਾਂ ਤਾਂ ਭੱਜ ਗਈ, ਜੇ ਉਹ ਵੇਚ ਵੀ ਦਿੱਤੀ ਉਹਨੇ ਵਾਪਸ ਤਾਂ ਮੁੜਨਾ ਨਹੀਂ ਹੈਗਾ।
ਹੂੰ। ਹੂੰ।
ਹੁਣ ਇਹ ਜਿਹੜਾ ਉਹ ਘਰ ਹੈ ਔਰ ਜਿਹੜੀ ਇਹਦੇ ਹਿੱਸੇ ਦੀ ਜ਼ਮੀਨ ਆ, ਹੁਣ ਇਹਨੂੰ ਹੋ ਗਈਆਂ ਖੁੱਲ੍ਹਾਂ, ਇਹ ਜ਼ਮੀਨ ਵੇਚੂਗਾ।
ਹੂੰ। ਹੂੰ।
ਉਹਨੇ ਕਰਨੈਲ ਸਿੰਘ ਨਾਲ ਰਾਏ ਕੀਤੀ, ਉਹ ਕਹਿੰਦੀ ਵੀ ਚੱਲ ਮੁੰਡੇ ਨਾਲ ਆਉਣ ਜਾਣ ਰੱਖੇ, ਕਿਉਂਕਿ ਜੋਰੇ ਨੇ ਆਪਣੇ ਵਿਆਹ ਤੋਂ ਪਹਿਲਾਂ ਹੀ ਇਹਨਾਂ ਨਾਲ ਖਤਮ ਕਰਤਾ ਸੀ ਆਉਣਾ ਜਾਣਾ।
ਹੂੰ। ਹੂੰ।
ਪਰ ਬਸੰਤ ਕੌਰ ਨੂੰ ਇਹ ਸੀ ਵੀ ਉਹਦਾ ਪੈਰ ਇਸ ਘਰ 'ਚ ਪਵੇ ਤੇ ਅਸੀਂ ਉੱਧਰ ਜਾਈਏ, ਕਿਉਂਕਿ ਕਰਨੈਲ ਸਿੰਘ ਨੂੰ ਕਈ ਵਾਰ ਬੇਇੱਜ਼ਤ ਕਰਕੇ ਉੱਥੋਂ ਕੱਢ ਵੀ ਚੁੱਕਿਆ ਸੀ।
ਹੂੰ। ਹੂੰ। ਹੂੰ।
ਉਹਨੇ ਆਪਣੇ ਬਸੰਤ ਕੌਰ ਨੇ ਆਪਦੇ ਮੁੰਡੇ ਨੂੰ ਰੋਟੀ ਪਾਣੀ ਦੇ ਕੇ ਉਹਦੇ ਹੱਥ ਭੇਜਣਾ ਹਾਂ।
ਜੋਰੇ ਕੋਲ।
ਤੇ ਜੋਰੇ ਨੂੰ ਲੋਕਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਉਹਦਾ ਮੱਥਾ ਤਪਿਆ ਰਹਿੰਦਾ ਸੀ ਤੇ ਉਹ ਕਹਿੰਦਾ ਸੀਗਾ, ਕਹਿੰਦਾ ਭਰਜਾਈ ਦੇ ਸਾਰੇ ਚੋਚਲੇ ਨੇ ਜ਼ਮੀਨ ਦੱਬਣ ਦੇ।
ਹੂੰ।
ਕਹਿੰਦਾ ਉਹਨੇ ਮੇਰੇ ਗਲ 'ਚ ਵਿਆਹ ਦਾ ਫਾਹਾ ਵੀ ਤਾਂਹੀਓ ਪਾਇਆ ਸੀ ਵੀ ਜ਼ਮੀਨ ਅਸੀਂ ਰੱਖਾਂਗੇ, ਜਦ ਕਿ ਗੱਲ ਇਹਦੇ ਉਲਟ ਸੀ ਵੀ ਜ਼ਮੀਨ ਬਚ ਜੇ।
ਹੂੰ। ਹੂੰ।
ਤਾਂ ਤੁਸੀਂ ਇਹ ਵੇਖੋ ਕਿ ਜੋਰੇ ਨੂੰ ਇਸ ਗੱਲ ਦਾ ਬਹੁਤ ਗੁੱਸਾ ਆਇਆ।
ਹੂੰ।
ਉਹਨੇ ਕਿਹਾ ਵੀ ਜਦੋਂ ਉਹਦਾ ਭਤੀਜਾ ਰੋਟੀ ਲੈ ਕੇ ਆਉਂਦਾ ਜੀਤਾ, ਤੇ ਉਹ ਕਹਿੰਦਾ ਇੱਥੇ ਡੰਗਰਾਂ ਨੂੰ ਪਾ ਦੇ।
ਅੱਛਾ।
ਤੇ ਜਦੋਂ ਜੀਤਾ ਉਵੇਂ ਬਰਤਨ ਰੱਖ ਕੇ ਵਾਪਸ ਜਾਂਦਾ ਤੇ ਉਹਦੀ ਮਾਂ ਨੂੰ ਦੱਸਦਾ ਵੀ ਚਾਚੇ ਨੇ ਰੋਟੀ ਨਹੀਂ ਫੜੀ, ਉਹ ਕਹਿੰਦਾ ਡੰਗਰਾਂ ਨੂੰ ਪਾ ਦੇ।
ਹੂੰ।
ਹੁਣ ਬਸੰਤ ਕੌਰ ਨੂੰ ਇਹ ਇਹ ਗੱਲ ਸਾਫ਼ ਸਪਸ਼ਟ ਹੋ ਜਾਂਦੀ ਆ ਵੀ ਜੋਰੇ ਨੇ ਕਿਸੇ ਵੀ ਕੀਮਤ 'ਤੇ ਸਾਡੇ ਹੱਥ ਨਹੀਂ ਆਉਣਾ।
ਹੂੰ, ਵੀ ਲੀਹ ਖਿੱਚਤੀ ਇਹਨਾਂ ਨੇ ਸਾਡੇ ਨਾਲ।
ਹਾਂ, ਉਹਨੇ ਲੀਹ ਖਿੱਚ ਲਈ।
ਹੂੰ।
ਫਿਰ ਉਸ ਤੋਂ ਬਾਅਦ ਕੀ ਹੁੰਦਾ, ਕਿਵੇਂ ਨਾ ਕਿਵੇਂ ਕਰਕੇ ਉਹਨੂੰ ਆਪਣੇ ਭਤੀਜੇ ਦਾ ਮੋਹ ਤਾਂ ਹੁੰਦਾ ਹੀ ਆ, ਕਿਉਂਕਿ ਛੋਟੇ ਹੁੰਦੇ ਨੂੰ ਵੀ ਉਹਨੇ ਚੁੱਕਿਆ ਹੁੰਦਾ।
ਹੂੰ।
ਉਹ ਆਪਦੇ ਚਾਚੇ ਕੋਲੇ ਆ ਕੇ ਰਹਿਣ ਲੱਗ ਜਾਂਦਾ। ਪਹਿਲਾਂ ਪਹਿਲਾਂ ਤਾਂ ਉਹਨੂੰ ਨਫ਼ਰਤ ਕਰਦਾ, ਉਸੇ ਤਰ੍ਹਾਂ ਨਹੀਂ ਬੁਲਾਉਂਦਾ।
ਭਤੀਜਾ।
ਜਦੋਂ ਉਹਨੂੰ ਬੈਠੇ ਨੂੰ ਪਾਣੀ ਧਾਣੀ ਫੜਾਉਂਦਾ ਦੋਸਤਾਂ ਦੇ ਵਿੱਚ।
ਹੂੰ। ਹੂੰ।
ਹੁਣ ਇੱਕ ਜਵਾਨ ਹੋ ਰਿਹਾ ਬੱਚਾ ਜਦੋਂ ਸਾਰਾ ਕੁਝ ਵੇਖਦਾ, ਸਧਾਰਨ ਜਿਹੀ ਗੱਲ ਆ ਵੀ ਉਹਦੀ ਬਿਰਤੀ ਉੱਦਾਂ ਦੀ ਬਣੂਗੀ।
ਹੂੰ।
ਉਹਦਾ ਆਪਦੇ ਚਾਚੇ ਦੇ ਸਾਥੀਆਂ 'ਚ ਨਾਂ ਸ਼ੁਮਾਰ ਹੋ ਜਾਂਦਾ।
ਹੂੰ।
ਹੁਣ ਇੱਕ ਚੜ੍ਹਦੀ ਜਵਾਨੀ ਦਾ ਨੌਜਵਾਨ, ਇੱਕ ਢਲਦੀ ਉਮਰ ਦਾ ਬੰਦਾ, ਦੋਨਾਂ ਦੀ ਦੋਸਤੀ ਕਿਸੇ ਵੀ ਕੀਮਤ 'ਤੇ ਫਿੱਟ ਨਹੀਂ ਬੈਠਦੀ, ਚਾਹੇ ਰਿਸ਼ਤੇਦਾਰੀ 'ਚ ਹੋਵੇ, ਜਦੋਂ ਐਬ ਲੱਗੇ ਹੋਣ।
ਹੂੰ।
ਅਤੇ ਬਸੰਤ ਕੌਰ ਨੇ ਇਹ ਸੋਚਿਆ ਵੀ ਚਲ ਚਾਚੇ ਭਤੀਜੇ ਦੀ ਬਣਦੀ ਆ, ਕੀ ਪਤਾ ਇਹਦਾ ਮਨ ਮੁੜ ਪਵੇ, ਇਹ ਫੇਰ ਤੋਂ ਉੱਦਾਂ ਦਾ ਹੋ ਜੇ।
ਹੂੰ।
ਕਹਿੰਦੇ ਹੁੰਦੇ ਆ ਕੁਛ ਲੋਕ ਨਾ ਮਰਦੇ ਦਮ ਤੱਕ ਇੱਕੋ ਜਿਹੇ ਹੀ ਰਹਿੰਦੇ ਹੁੰਦੇ ਆ, ਉਹਨਾਂ 'ਚ ਕੋਈ ਬਦਲਾਅ ਨਹੀਂ ਆਉਂਦਾ ਹੁੰਦਾ।
ਹੂੰ।
ਅਤੇ ਜੋਰਾ ਵੀ ਇੱਦਾਂ ਦੀ ਹਿੰਡ ਦਾ ਮਾਲਕ ਸੀਗਾ।
ਹੂੰ।
ਉਹਨੇ ਲੋਕਾਂ ਤੋਂ ਸੁਣ ਸੁਣ ਕੇ ਇਹ ਕਿਹਾ ਸੀਗਾ ਵੀ ਮੇਰੀ ਭਰਜਾਈ ਮੈਨੂੰ ਮਾਰ ਕੇ ਜ਼ਮੀਨ ਹੜੱਪਣ ਨੂੰ ਫਿਰਦੀ ਆ।
ਹੂੰ।
ਜਦ ਕਿ ਬਸੰਤ ਕੌਰ ਦਾ ਜਿਹੜਾ ਮਕਸਦ ਸੀ ਉਹ ਇਹ ਸੀਗਾ ਵੀ ਘਰ ਵੀ ਵੱਸਦਾ ਰਹੇ ਅਤੇ ਜ਼ਮੀਨ ਵੀ ਬਚੀ ਰਹੇ।
ਹੂੰ।
ਚਾਚਾ ਭਤੀਜਾ ਇੱਕ ਦੂਜੇ ਦੇ ਰੰਗ 'ਚ ਰੰਗੇ ਗਏ।
ਅੱਛਾ।
ਨਿੱਕਾ ਮੋਟਾ ਨਸ਼ਾ ਪੱਤਾ ਜੋਰੇ ਦਾ ਭਤੀਜਾ ਜੀਤਾ ਵੀ ਕਰਨ ਲੱਗ ਗਿਆ ਅਤੇ ਦੋਨਾਂ ਨੇ ਇੱਕੋ ਪੈਗ 'ਚੋਂ ਦਾਰੂ ਪੀਣੀ।
ਅੱਛਾ। ਹੂੰ।
ਅਤੇ ਇਹ ਚੀਜ਼ ਕਰਨੈਲ ਸਿੰਘ ਨੇ ਉੱਪਰ ਦੀ ਆ ਕੇ ਵੇਖੀ ਜਦੋਂ ਚਾਚਾ ਭਤੀਜਾ ਚਾਰ ਓਪਰੇ ਬੰਦਿਆਂ ਨਾਲ ਬੈਠ ਕੇ ਦਾਰੂ ਪੀ ਰਹੇ ਆ।
ਅੱਛਾ।
ਤੇ ਕਰਨੈਲ ਸਿੰਘ ਨੇ ਉਸ ਵਕਤ ਵੀ ਉਹਨੂੰ ਬੁਰੀ ਤਰ੍ਹਾਂ ਡਾਂਟਿਆ, ਬੋਲਿਆ ਵੀ ਵੀ ਤੂੰ ਪਹਿਲਾਂ ਆਪਦੀ ਜ਼ਿੰਦਗੀ ਬਰਬਾਦ ਕੀਤੀ, ਮੇਰੀ ਇੱਕੋ ਡਿੰਗ ਆ, ਹੁਣ ਇਹਨੂੰ ਸਾਡੇ ਤੋਂ ਵੱਖ ਨਾ ਕਰਦੀ।
ਹੂੰ।
ਪਰ ਕਹਿੰਦੇ ਨੇ ਜਦੋਂ ਰੰਗ ਚੜੇ ਹੋਣ ਸੰਗਤ ਦੇ, ਮਾੜੀ ਸੰਗਤ ਦੇ ਖਾਸ ਕਰਕੇ, ਉੱਥੇ ਸਕਾ ਕੋਈ ਨਹੀਂ ਦੀਂਦਾ ਹੁੰਦਾ, ਉੱਥੇ ਬੁਰਾ ਹੀ ਲੱਗਦਾ ਹੁੰਦਾ।
ਹੂੰ।
ਤੇ ਜੀਤੇ ਨੂੰ ਵੀ ਇਸ ਚੀਜ਼ ਦਾ ਅਹਿਸਾਸ ਹੋਣਾ ਸ਼ੁਰੂ ਹੋ ਗਿਆ।
ਹੂੰ।
ਇੱਕ ਦਿਨ ਕੀ ਹੁੰਦਾ, ਜੀਤਾ ਜਿੱਦ ਕਰਕੇ ਜੋਰੇ ਨੂੰ ਆਪਣੇ ਦੂਜੇ ਘਰ ਲੈ ਜਾਂਦਾ ਜਿੱਥੇ ਕਰਨੈਲ ਸਿੰਘ ਤੇ ਬਸੰਤ ਕੌਰ ਰਹਿੰਦੇ ਹੁੰਦੇ ਆ।
ਹੂੰ।
ਹੁਣ ਬਸੰਤ ਕੌਰ ਘੁਸਰ ਮੁਸਰ ਕਰ ਰਹੀ ਆ, ਕਹਿੰਦੀ ਇਹ ਜੇ ਆਇਆ ਨਾ ਇੰਨੇ ਸਾਲਾਂ ਬਾਅਦ, ਇਹ ਕੋਈ ਸੁੱਖ ਦਾ ਸੁਨੇਹਾ ਲੈ ਕੇ ਨਹੀਂ ਆਇਆ, ਇਹ ਘਰ 'ਚ ਝੱਜੂ ਪਵਾਊਗਾ।
ਹੂੰ। ਅੱਛਾ।
ਜਦੋਂ ਕਰਨੈਲ ਸਿੰਘ ਬੈਠਾ ਆ ਕੇ ਉਹਦੇ ਕੋਲ, ਜੋਰਾ ਓਪਰਿਆਂ ਵਾਂਗੂ ਮੰਜੇ ਦੀ ਦੌਣ ਤੇ ਬੈਠਾ ਹੋਇਆ, ਜੀਤਾ ਵੀ ਕੋਲ ਬੈਠਾ, ਬਸੰਤ ਕੌਰ ਤਾਂ ਕੁਝ ਬੋਲ ਹੀ ਨਹੀਂ ਸਕਦੀ ਕਿਉਂਕਿ ਮਾਹੌਲ ਵਿਗੜ ਚੁੱਕਾ ਸੀ।
ਹੂੰ। ਹੂੰ।
ਕਰਨੈਲ ਸਿੰਘ ਨੇ ਕਿਹਾ ਵੀ ਤੇਰਾ ਕਿਵੇਂ ਆਉਣਾ ਹੋਇਆ?
ਹੂੰ।
ਕਹਿੰਦਾ ਆਉਣਾ ਤਾਂ ਮੇਰਾ ਬਹੁਤ ਦੇਰ ਦਾ ਸੀ, ਪਰ ਤੁਸੀਂ ਹਟਾਤਾ ਸੀ। ਕਹਿੰਦਾ ਗੱਲ ਸਾਫ਼ ਹੈ, ਸੌ ਹੱਥ ਰੱਸਾ ਸਿਰੇ ਤੇ ਗੰਢ, ਮੈਨੂੰ ਮੇਰਾ ਹਿੱਸਾ ਦੇ ਦੇ।
ਅੱਛਾ, ਉਹੀ ਰਾਗ ਅਲਾਪਦਾ ਹਜੇ।
ਫੇਰ ਫੇਰ ਉਹੀ ਜਿੱਦ।
ਹਾਂ।
ਉਹ ਕਹਿੰਦਾ ਸਿਆਣਾ ਬੰਦਾ ਹੁਣ ਕੀ ਕਹਿੰਦਾ, ਉਹਨੇ ਠਰੰਮੇ ਨਾਲ ਗੱਲ ਕਰਨੀ ਚਾਹੀ। ਉਹ ਕਹਿੰਦਾ ਕੋਈ ਨਾ, ਕਹਿੰਦਾ ਪੁੱਤ ਵੀ ਤੇਰਾ ਹੀ ਹੈ, ਅਸੀਂ ਤਾਂ ਇਹ ਚਾਹੁੰਦੇ ਹਾਂ ਤੁਸੀਂ ਚਾਚਾ ਭਤੀਜਾ ਰਲ ਕੇ ਵਾਹੀ ਕਰੋ, ਜ਼ਮੀਨ ਨੂੰ ਦੁੱਗਣੀ ਕਰੋ, ਜਿਵੇਂ ਇੱਕ ਸਿਆਣਾ ਬੰਦਾ ਰਾਏ ਦਿੰਦਾ ਹੁੰਦਾ।
ਹੂੰ। ਹੂੰ।
ਜਦੋਂ ਜੋਰਾ ਇਹ ਕਹਿੰਦਾ ਵੀ ਮੈਂ ਆਪਣੇ ਹਿੱਸੇ ਦੀ ਚੋਰਾਂ ਨੂੰ ਖਵਾ ਦਾਂ, ਸਾਧਾਂ ਨੂੰ ਖਵਾ ਦਾਂ, ਵੀ ਅੱਜ ਮੈਂ ਫੈਸਲਾ ਕਰਨਾ, ਮੈਂ ਨਿੱਤ ਨਿੱਤ ਕੁੱਤੇ ਕੁੱਤੇ ਨਹੀਂ ਕਰਾਉਣੀ ਤੁਹਾਡੇ ਤੋਂ।
ਹੂੰ।
ਕਰਨੈਲ ਤੇ ਜੋਰਾ ਜਦੋਂ ਆਪਸ ਦੇ ਵਿੱਚ ਬਹਿਸ ਕਰ ਰਹੇ ਹੁੰਦੇ ਆ ਤਾਂ ਜੀਤਾ ਕਰਨੈਲ ਦਾ ਮੁੰਡਾ ਨਸ਼ੇ ਦੀ ਹਾਲਤ ਵਿੱਚ ਆਪਣੇ ਬਾਪ ਵੱਲ ਵੱਧਦਾ ਵੀ ਉਹ ਚਾਚੇ ਨੂੰ ਕਿਉਂ ਡਾਂਟਦਾ, ਕਿਉਂਕਿ ਭਤੀਜਾ ਚਾਚੇ ਦੇ ਰੰਗ 'ਚ ਰੰਗਿਆ ਗਿਆ ਸੀਗਾ।
ਹੂੰ। ਕਿਉਂ ਡਾਂਟਦਾ? ਅੱਛਾ। ਹੂੰ।
ਦੋਨਾਂ ਨੇ ਬਦੀਆਂ ਤੇ ਹੋਏ ਹੋਏ ਸੀ ਦੋਨੋਂ ਜਾਣੇ, ਜਿਨ੍ਹਾਂ ਨੂੰ ਘਰ ਦੀ ਕੋਈ ਸੁਤਾ ਨਹੀਂ ਸੀ।
ਹੂੰ। ਹੂੰ।
ਹੁਣ ਬਸੰਤ ਕੌਰ ਲਈ ਤੇ ਕਰਨੈਲ ਸਿੰਘ ਲਈ ਇਹ ਬਹੁਤ ਦੁਖਦਾਈ ਘੜੀ ਸੀ ਜਦੋਂ ਆਪਦਾ ਪੁੱਤ ਹੀ ਉਹਨਾਂ ਵੱਲ ਇਸ ਤਰ੍ਹਾਂ ਵੱਧ ਕੇ ਆ ਰਿਹਾ ਸੀਗਾ।
ਹੂੰ।
ਬਹੁਤ ਵੱਡੀ ਹੇਠੀ ਹੁੰਦੀ ਹੈ ਜਦੋਂ ਜਵਾਨ ਪੁੱਤ ਮਾਪੇ ਤੇ ਹੱਥ ਚੱਕਣ ਲਈ ਤਿਆਰ ਹੋ ਜੇ।
ਹੂੰ।
ਤੇ ਬਸੰਤ ਕੌਰ ਰੋ ਰਹੀ ਆ, ਬੁਰੇ ਹਾਲ ਉਹਦੇ, ਕਿ ਮੈਨੂੰ ਇਸ ਗੱਲ ਦੀ ਉਮੀਦ ਨਹੀਂ ਸੀ ਵੀ ਮੇਰੇ ਪੁੱਤ ਨੂੰ ਉਹੀ ਰੰਗ ਚੜੂਗਾ।
ਹੂੰ। ਹੂੰ।
ਇਹ ਦੋਨਾਂ ਜਾਣੇ ਐਬੀ ਹੋ ਗਏ ਆ ਵੀ ਹੁਣ ਤਾਂ ਘਰ ਬਸਦਾ ਹੀ ਨਹੀਂ, ਰਹਿੰਦੀ ਖੁੰਦੀ ਵੀ ਚੋਰਾਂ ਦੇ ਹੱਥ ਜਾਊਗੀ, ਹੈ ਨਾ।
ਹੂੰ।
ਫੇਰ ਕੀ ਹੁੰਦਾ, ਬਸੰਤ ਕੌਰ ਨੂੰ ਇਸ ਗੱਲ ਦਾ ਫਿਕਰ ਪੈ ਜਾਂਦਾ ਵੀ ਅਸੀਂ ਜਮਾਂ ਲੁੱਟੇ ਗਏ, ਜ਼ਮੀਨ ਦਾ ਹਿੱਸਾ ਇਹਨੇ ਲੈ ਕੇ ਹੀ ਰਹਿਣਾ ਤੇ ਇਹਨੇ ਸਾਡਾ ਪੁੱਤ ਵੀ ਪੱਟ ਲਿਆ।
ਹੂੰ। ਹੂੰ। ਹੂੰ।
ਹੁਣ ਇਹ ਸਮਾਂ ਬੀਤਦਾ ਜਾਂਦਾ, ਜੀਤਾ ਜਿਹੜਾ ਜਵਾਨ ਸੀ ਨਾ, ਨਸ਼ਿਆਂ ਕਰਕੇ ਚਾਚਾ ਭਤੀਜਾ ਇੱਕੋ ਜਿਹੇ ਲੱਗਣ ਲੱਗ ਗਏ।
ਅੱਛਾ।
ਲੋਕਾਂ ਨੇ ਬੜਾ ਕਹਿਣਾ ਵੀ ਕਰਨੈਲ ਸਿੰਘ ਤੂੰ ਆਪਦਾ ਪੁੱਤ ਬਚਾ ਲਾ, ਇਹਦੇ ਮੱਥੇ ਮਾਰ ਦੋ ਖੁੱਡਾਂ, ਜਿਹੜਾ ਇਹਦੀ ਜ਼ਮੀਨ ਚਾਰ ਸਿਆੜ ਹੈਗੇ ਆ, ਇਹਨੂੰ ਦੇ ਕੇ ਪਰੇ ਕਰ, ਮਰੇ ਰਹਿ ਜੇ, ਤੂੰ ਤਾਂ ਪੂਰਾ ਫਰਜ਼ ਨਿਭਾਇਆ ਨਾ, ਜੇ ਅੱਜ ਇਹਨੇ ਸਾਥ ਨਹੀਂ ਦਿੱਤਾ ਤਾਂ ਇਹਦੇ 'ਚ ਤੇਰਾ ਕੋਈ ਕਸੂਰ ਨਹੀਂ, ਇਹਦੀ ਮਾੜੀ ਕਿਸਮਤ ਆ ਜਿਹੜਾ ਤੈਨੂੰ ਛੱਡ ਰਿਹਾ ਇਹ ਦੇਵਤੇ ਬੰਦੇ ਨੂੰ, ਹੈ ਨਾ।
ਹੂੰ। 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 ਹੂੰ।
ਕਰਨੈਲ ਸਿੰਘ ਨੇ ਸੋਚਿਆ ਵੀ ਚਲੋ ਲੋਕ ਸਿਆਣੇ ਕਹਿੰਦੇ, ਪਰ ਉਹ ਕਹਿੰਦਾ ਸੀਗਾ ਵੀ ਕਿਹੜੇ ਵੇਲਿਆਂ ਤੋਂ ਇਹਦਾ ਤੋਰਾ ਤੁਰਿਆ ਹੋਇਆ, ਜਿਉਂ ਜਵਾਨ ਹੋਣ ਲੱਗਾ ਸੀ ਵੀ ਕਿਹੜੇ ਐਮ ਆ ਗਏ ਵੀ ਸਾਡੀ ਤਾਂ ਧੌਲੀ ਦਾੜੀ ਹੋ ਗਈ, ਇਹਨੂੰ ਸੁਰਤ ਨਹੀਂ ਆਈ।
ਹੂੰ। ਹੂੰ, ਇਹਨੇ ਤਾਂ ਵੇਚ ਵੱਟ ਲੈਣੀ ਤੀ ਜੀ, ਉਹੀ ਦੇ ਦਿੰਦਾ।
ਹਾਂ, ਇਹਨੇ ਹੁਣ ਵੀ, ਇਹਦਾ ਪਹਿਲਾਂ ਵੀ ਇਹੀ ਸੀ, ਇਹਦਾ ਹੁਣ ਵੀ ਉਹੀ ਰੱਥ ਫੜਿਆ, ਹੈ ਨਾ।
ਹੂੰ।
ਜਿਹੜੀ ਬਸੰਤ ਕੌਰ ਆ ਉਹ ਇਹ ਸੋਚਦੀ ਆ ਵੀ ਮੈਂ ਆਪਦੇ ਪੁੱਤ ਨੂੰ ਵਿਆਹ ਲਾਂ, ਕੋਈ ਚੰਗੀ ਧੀ ਆਜੂ, ਘੱਟੋ ਘੱਟ ਸਾਡਾ ਬੁਢਾਪਾ ਤਾਂ ਵਧੀਆ ਰਹਿ ਜੂਗਾ।
ਹੂੰ। ਹੂੰ।
ਵੀ ਜੋਰੇ ਨੇ ਤਾਂ ਜਿਹੜਾ ਕੁਝ ਕਰਨਾ ਸੀ ਕਰ ਲਿਆ, ਵੀ ਇਹ ਤੇ ਅਸੀਂ ਆਸ ਰੱਖ ਵੀ ਨਹੀਂ ਸਕਦੇ।
ਹੂੰ। ਹੂੰ।
ਫਿਰ ਜਦੋਂ ਰਿਸ਼ਤੇ ਦੀ ਗੱਲ ਤੁਰਦੀ ਹੈ ਜੀਤੇ ਦੀ, ਹੁਣ ਕੋਈ ਵੀ ਪੁੰਨ ਦਾ ਸਾਕ ਕਰਨ ਨੂੰ ਤਿਆਰ ਨਹੀਂ ਹੁੰਦਾ, ਕਿਉਂਕਿ ਉਹੀ ਚੀਜ਼ ਘੁੰਮ ਕੇ ਫੇਰ ਮੂਹਰੇ ਆ ਜਾਂਦੀ ਆ।
ਹੂੰ। ਹੂੰ।
ਪਹਿਲਾਂ ਜੋ ਚਾਚੇ ਨੇ ਕੀਤਾ ਹੁੰਦਾ, ਉਹ ਗਾਹਾਂ ਭਤੀਜੇ ਦੇ ਰੰਗਾਂ 'ਚ ਹੁੰਦਾ।
ਹੂੰ। ਹੂੰ।
ਜਿਹੜੇ ਲੋਕਾਂ ਨੂੰ ਘਰ ਦਾ ਅਸਲ ਮਸਲਾ ਪਤਾ ਹੁੰਦਾ, ਸਿਰਫ ਉਹਨਾਂ ਨੂੰ ਹੀ ਇਹ ਗੱਲ ਪਤਾ ਹੁੰਦੀ ਆ, ਬਾਕੀਆਂ ਨੂੰ ਇਹ ਲੱਗਦਾ ਕਿ ਚਾਚੇ ਭਤੀਜੇ ਨੇ ਰਲ ਕੇ ਰਹਿੰਦੀ ਖੁੰਦੀ ਵੀ ਉਜਾੜਤੀ, ਵੀ ਇਹਨਾਂ ਦੇ ਘਰ ਦੇ ਵਿੱਚ ਸਾਕ ਹੋ ਹੀ ਨਹੀਂ ਸਕਦਾ।
ਹੂੰ। ਹੂੰ।
ਤਾਂ ਕਰਨੈਲ ਸਿੰਘ ਨੂੰ ਲੱਗਿਆ ਵੀ ਅਸੀਂ ਕੁਝ ਵੀ ਹੋ ਜੇ, ਇਹਦਾ ਹਿੱਸਾ ਇਹਨੂੰ ਦੇ ਕੇ ਇਹਦੇ ਮੱਥੇ ਮਾਰਨਾ, ਇਹਨੂੰ ਹੁਣ ਅਸੀਂ ਪਰਿਵਾਰ 'ਚ ਨਹੀਂ ਰੱਖਾਂਗੇ, ਅਸੀਂ ਆਪਦਾ ਪੁੱਤ ਮਾੜੇ ਥਾਂ ਵਿਆਹ ਲਈਏ, ਚੰਗੇ ਥਾਂ ਵਿਆਹ ਲਈਏ, ਘੱਟੋ ਘੱਟ ਅਸੀਂ ਤਾਂ ਰੋਟੀ ਖਾਂਦੇ ਹੋ ਜਾਈਏ ਨੂੰਹ ਦੇ ਹੱਥੋਂ।
ਹੂੰ। ਹੂੰ, ਵੀ ਆਪਦਾ ਘਰ ਸੰਭਾਲੀਏ।
ਹੁਣ ਹਾਂ, ਹੁਣ ਕਰਨੈਲ ਸਿੰਘ ਦੀ ਇਹ ਸਿਆਣਪ ਸੀ, ਕਿਉਂਕਿ ਉਹਨੇ ਸਾਲਾਂ ਬੱਧੀ ਇਹ ਸਾਰਾ ਕੁਝ ਵੇਖ ਲਿਆ ਸੀਗਾ।
ਹੂੰ।
ਤਾਂ ਤਕਰੀਬਨ ਇਹ ਵੀਹ ਸਾਲ ਦਾ ਵਕਫਾ ਹੁੰਦਾ ਜੋਰੇ ਤੋਂ ਲੈ ਕੇ ਗਾਹਾਂ, ਉਹਦਾ ਭਤੀਜਾ ਵੀ ਜਵਾਨ ਹੁੰਦਾ।
ਅੱਛਾ। ਹੂੰ।
ਬਸੰਤ ਕੌਰ ਤੇ ਕਰਨੈਲ ਸਿੰਘ ਨੇ ਇਹ ਇੱਕ ਤਰ੍ਹਾਂ ਦਾ ਬਹੁਤ ਵੱਡਾ ਸੰਘਰਸ਼ ਕੀਤਾ ਪਰਿਵਾਰ ਨੂੰ ਜੋੜ ਕੇ ਰੱਖਣ ਲਈ।
ਹੂੰ।
ਪਰ ਵੀਹ ਸਾਲ ਦਾ ਕੁੱਤ ਕਲੇਸ਼ ਇਸੇ ਤਰ੍ਹਾਂ ਜੋਰੇ ਦਾ ਰਿਹਾ ਤੇ ਗਾਹਾਂ ਉਹਦੇ ਭਤੀਜੇ ਦਾ ਵੀ ਮਾਂ-ਬਾਪ ਨਾ ਹੋਣ ਲੱਗ ਗਿਆ। ਮਾਪਿਆਂ ਲਈ ਗੱਲ ਬਹੁਤ ਵੱਡੀ ਹੈ ਇਹ।
ਹੂੰ। ਹੂੰ।
ਫਿਰ ਉਹਨਾਂ ਨੇ ਪਿੰਡ ਤੋਂ ਬਾਹਰ ਕਿਸੇ ਬੰਦੇ ਨਾਲ ਗੱਲ ਕੀਤੀ ਵੀ ਸਾਨੂੰ ਸਾਕ ਕਰਾਇਆ ਜਾਵੇ, ਜਿਵੇਂ ਮਰਜ਼ੀ ਅਸੀਂ ਆਪਦਾ ਪੁੱਤ ਵਿਆਹੁਣਾ।
ਅੱਛਾ।
ਹੁਣ ਲੋਕ ਇਹ ਗੱਲ ਕਹਿ ਰਹੇ ਆ ਵੀ ਜਿਹੜੀ ਚੀਜ਼ ਚਾਚੇ ਨੇ ਕੀਤੀ ਹੁਣ ਉਹ ਭਤੀਜਾ ਵੀ ਕਰੂਗਾ, ਕਿਉਂਕਿ ਦੋਵਾਂ ਦੀ ਸੰਗਤ ਇੱਕੋ ਆ, ਰਹਿਣੀ ਬਹਿਣੀ ਇੱਕ ਜਗ੍ਹਾ।
ਹੂੰ। ਹੂੰ।
ਲੋਕ ਡਰਦੇ ਵੀ ਆ ਵੀ ਅਸੀਂ ਕਿਸੇ ਬੇਗਾਨੀ ਧੀ ਦਾ ਪਾਪ ਕਿਉਂ ਲਈਏ।
ਹੂੰ।
ਪਰ ਜਿਨ੍ਹਾਂ ਨੂੰ ਪੈਸੇ ਦਾ ਲਾਲਚ ਹੁੰਦਾ, ਰਿਸ਼ਤਿਆਂ ਨਾਤਿਆਂ ਦੀ ਸਮਝ ਨਹੀਂ ਹੁੰਦੀ, ਜਿਹੜੇ ਰਿਸ਼ਤਿਆਂ ਦੇ ਵਪਾਰੀ ਹੁੰਦੇ ਆ, ਉਹਨਾਂ ਦੇ ਵਿੱਚੋਂ ਕੋਈ ਬੰਦਾ ਉੱਠਿਆ, ਉਹਨੇ ਕਿਹਾ ਵੀ ਮੈਂ ਚੰਗਾ ਤਕੜਾ ਪੈਸਾ ਲੈਣਾ, ਜ਼ਿੰਮੇਵਾਰੀ ਮੇਰੀ, ਤੁਹਾਡੇ ਮੁੰਡੇ ਦਾ ਘਰ ਵਸ ਜੂਗਾ।
ਹੂੰ। ਹੂੰ। ਅੱਛਾ। ਹੂੰ।
ਹੁਣ ਬਸੰਤ ਕੌਰ ਨੂੰ ਇਸ ਚੀਜ਼ ਦਾ ਵੀ ਡਰ ਸੀਗਾ ਵੀ ਜੇ ਮੁੱਲ ਦਾ ਸਾਕ ਅਸੀਂ ਲੈਂਦੇ ਹਾਂ, ਉਹ ਪਹਿਲਾਂ ਹੱਥ ਵੇਖ ਹੀ ਚੁੱਕੇ ਸੀ ਮੁੱਲ ਦੇ ਸਾਕ ਦਾ ਆਪਦੇ ਦਿਓਰ ਦੇ ਮਾਮਲੇ 'ਚ ਬਸੰਤ ਕੌਰ, ਤਾਂ ਉਹਨੂੰ ਲੱਗਦਾ ਸੀ ਵੀ ਹੁਣ ਸਾਡਾ ਘਰ ਜੇ ਪੱਟਿਆ ਗਿਆ, ਅਸੀਂ ਨਾ ਜਿਉਂਦਿਆਂ 'ਚ ਰਹਿਣਾ ਨਾ ਉਜੜਿਆਂ 'ਚ ਰਹਿਣਾ।
ਹੂੰ। ਹੂੰ। ਹੂੰ।
ਤਾਂ ਕਰਨੈਲ ਸਿੰਘ ਨੇ ਕਿਹਾ ਵੀ ਕਰਮਾਂ ਦੇ ਖੇਡੇ ਨੇ, ਉਦੋਂ ਤੋਂ ਲੈ ਕੇ ਹੁਣ ਤੱਕ ਅਸੀਂ ਸਾਂਭਦੇ ਹੀ ਆਏ ਹਾਂ, ਜੇ ਨਹੀਂ ਸੰਭਲਿਆ ਤਾਂ ਇਹ ਵੀ ਕਰਮਾਂ ਦੀ ਖੇਡ ਆ, ਅੱਗੇ ਵੀ ਕਰਮ ਦੇਖਾਂਗੇ ਆਪਾਂ, ਹੈ ਨਾ।
ਹੂੰ। ਹੂੰ।
ਤਾਂ ਇੱਕ ਰਿਸ਼ਤਾ ਪਤਾ ਲੱਗਦਾ, ਉਹ ਕਹਿੰਦੇ ਆ ਕਿ ਉਹ ਪਰਿਵਾਰ ਕਲਕੱਤੇ ਤੋਂ ਆ ਕੇ ਪੰਜਾਬ ਵਸਿਆ ਹੋਇਆ।
ਅੱਛਾ। ਅੱਛਾ।
ਹੁਣ ਜਦੋਂ ਕਲਕੱਤੇ ਦਾ ਨਾਮ ਆਉਂਦਾ, ਬਸੰਤ ਕੌਰ ਤੇ ਕਰਨੈਲ ਸਿੰਘ ਫਿਕਰਾਂ 'ਚ ਪੈ ਜਾਂਦੇ ਆ, ਕਿਉਂਕਿ ਇਹ ਕਹਾਣੀ ਉਹਨਾਂ ਦੇ ਘਰ ਪਹਿਲਾਂ ਵਾਪਰ ਚੁੱਕੀ ਆ।
ਹੂੰ। ਹੂੰ, ਵੀਹ ਸਾਲ ਪਹਿਲਾਂ।
ਹਾਂ, ਵੀਹ ਸਾਲ ਪਹਿਲਾਂ ਵਾਪਰ ਚੁੱਕੀ ਆ।
ਹੂੰ।
ਤਾਂ ਉਹ ਕਹਿ ਰਿਹਾ ਕਿ ਵੀ ਮੁੱਲ ਦਾ ਸਾਕ ਹੈ, ਹੁਣ ਨਾ ਕਲਕੱਤੇ ਵਾਲਾ ਵੱਜਣਾ ਤੇ ਰਹਿਣਾ ਪੰਜਾਬ ਦੇ ਵਿੱਚ, ਹੈ ਨਾ, ਉਹ ਦੋਨੇ ਚੀਜ਼ਾਂ ਇਹ ਵੀ ਸੋਚ ਰਹੇ ਆ।
ਹੂੰ। ਹੂੰ।
ਉਹਨਾਂ ਨੂੰ ਉਹ ਕਹਾਣੀ ਤੰਗ ਕਰਨਾ ਸ਼ੁਰੂ ਕਰ ਦਿੰਦੀ ਆ ਵੀ ਇਹ ਤਾਂ ਜੋਰੇ ਨਾਲ ਵੀ ਵਾਪਰੀ ਆ।
ਹੂੰ।
ਉਹ ਕਹਿੰਦੀ ਹੋ ਸਕਦਾ ਵੀ ਹੁਣ ਸਮੇਂ-ਸਮੇਂ ਦੀ ਗੱਲ ਆ, ਬਸੰਤ ਕੌਰ ਕਰਨੈਲ ਸਿੰਘ ਨੂੰ ਸਮਝਾਉਂਦੀ ਆ, ਉਹ ਕਹਿੰਦੇ ਹੁਣ ਦੁਨੀਆ ਉਹ ਨਹੀਂ ਰਹੀ, ਹੋ ਸਕਦਾ ਕਿਸੇ ਦੇ ਬਜ਼ੁਰਗ ਉੱਧਰ ਹੋਣ, ਹਜ਼ਾਰਾਂ ਲੋਕ ਵੱਜਦੇ ਆ, ਹੈ ਨਾ ਜਿੱਦਾਂ।
ਹੂੰ। ਹੂੰ। ਹੂੰ।
ਕੀ ਹੁੰਦਾ, ਉਹਨੂੰ ਜੀਤੇ ਨੂੰ ਰਿਸ਼ਤਾ ਆਉਂਦਾ ਕੁੜੀ ਦਾ।
ਅੱਛਾ।
ਉਹ ਸਭ ਤੋਂ ਪਹਿਲਾਂ ਬਸੰਤ ਕੌਰ ਨੂੰ ਸ਼ੱਕ ਪੈਂਦਾ ਵੀ ਕੋਈ ਐਸੀ ਵੈਸੀ ਗੱਲ ਨਾ ਹੋਵੇ, ਤਾਂ ਉਹ ਪੁੱਛਦੇ ਆ ਕਿ ਪਰਿਵਾਰ ਦੇ ਵਿੱਚ ਕੌਣ ਕੌਣ ਆ।
ਅੱਛਾ।
ਤਾਂ ਰਿਸ਼ਤਾ ਕਰਾਉਣ ਵਾਲਾ ਵਿਚੋਲਾ ਇਹ ਕਹਿੰਦਾ ਵੀ ਕੁੜੀ ਛੋਟੀ ਸੀ ਜਦੋਂ ਉਹਦਾ ਪਿਓ ਮਰ ਚੁੱਕਾ ਸੀ।
ਅੱਛਾ।
ਵੀ ਕੁੜੀ ਨਾਨਕਿਆਂ ਨੇ ਪਾਲੀ ਹੈ।
ਹੂੰ।
ਵੀ ਪਰਿਵਾਰ ਬਹੁਤਾ ਹੈ ਨਹੀਂ, ਰਿਸ਼ਤੇਦਾਰਾਂ ਦਾ ਇੰਨਾ ਹੈ ਨਹੀਂ ਆਉਣ ਜਾਣ।
ਹੂੰ।
ਵੀ ਇਕੱਲਾ ਕਹਿਰਾ ਜਿਹਾ ਪਰਿਵਾਰ ਆ, ਵੀ ਕੁੜੀ ਵਸਣ ਵਾਲੀ ਆ, ਤੁਹਾਡੇ ਘਰ ਵਸ ਗਈ, ਉਹਦੇ ਵੀ ਜੂਨ ਸੌਖੀ ਹੋ ਜੂ ਤੇ ਤੁਹਾਡੀ ਵੀ।
ਹੂੰ।
ਬਸੰਤ ਕੌਰ ਨੇ ਇਸ ਆਸ 'ਤੇ ਪਿਛਲੀਆਂ ਸਾਰੀਆਂ ਗੱਲਾਂ ਭੁਲਾ ਕੇ ਰਿਸ਼ਤੇ ਨੂੰ ਹਾਮੀ ਭਰਤੀ।
ਹੂੰ।
ਹੁਣ ਘਰ 'ਚ ਮਾਹੌਲ ਬਦਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ।
ਅੱਛਾ।
ਜੋਰੇ ਨੂੰ ਇਸ ਚੀਜ਼ ਦਾ ਵੀ ਲੋਕਾਂ ਨੇ ਕਹਿਤਾ ਵੀ ਹੁਣ ਬਗਾਨੀ ਧੀ ਘਰੇ ਆਊਗੀ, ਉਹਨੇ ਜੀਤੇ ਨੂੰ ਤੇਰੇ ਹੱਥਾਂ 'ਚੋਂ ਕੱਢ ਕੇ ਲੈ ਜਾਣਾ, ਵੀ ਤੇਰੀ ਕਹਾਣੀ ਉੱਥੇ ਦੀ ਉੱਥੇ ਖੜੀ ਆ, ਵੀ ਹੁਣ ਤੂੰ ਦਰ ਦਰ ਰੁਲ ਕੇ ਮਰੇਂਗਾ।
ਹੂੰ। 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 ਰਹਿ ਗਿਆ ਇਕੱਲਾ।
ਰਹਿ ਗਿਆ ਇਕੱਲਾ।
ਹੂੰ।
ਵੀ ਤੇਰੇ ਨਾਂ ਤੇਰੇ ਭਰਾ ਨੇ ਅਸਲ ਸ਼ਰੀਕਾ ਕੀਤਾ, ਹੁਣ ਹੁਣ ਤੇਰੀ ਹਿੱਕ ਤੇ ਦੀਵਾ ਬਾਲੂਗਾ ਉਹ ਆਪਦਾ ਪੁੱਤ ਵਿਆਹ ਕੇ।
ਅੱਛਾ।
ਹੁਣ ਪੁੱਤ ਦੇ ਹਿੱਸੇ ਸਾਰਾ ਕੁਝ ਆਊਗਾ। ਚਾਹੇ ਕਿ ਜੋਰਾ ਅੱਧ ਖੜ ਉਮਰ ਚ ਆ ਗਿਆ ਸੀਗਾ, ਪਰ ਉਹਦੇ ਐਬ ਨਹੀਂ ਸੀ ਗਏ।
ਹੂੰ। ਨਾ ਉਹਦੀ ਜਿੱਦ ਗਈ ਸੀ।
ਨਾ ਉਹਦੀ ਜਿੱਦ ਗਈ ਸੀ, ਉਹ ਉੱਥੇ ਹੀ ਅੜਿਆ ਸੀ, ਪਰ ਉਹਨੇ ਭਤੀਜੇ ਲਈ ਹਾਮੀ ਭਰਤੀ ਵੀ ਚਲੋ ਕੋਈ ਗੱਲ ਨਹੀਂ। ਇੱਧਰ ਹਾਮੀ ਭਰੀ ਹੋਈ ਸੀ ਵਿਆਹ ਨੂੰ, ਉਧਰਲੇ ਪਾਸੇ ਲੋਕ ਤੰਗ ਕਰ ਰਹੇ ਸੀਗੇ ਵੀ ਤੂੰ ਜਿਹੜੀ ਟਾਹਣੀ ਤੇ ਬੈਠਾ ਸੀ ਉਹ ਵੱਢ ਲਈ, ਵੀ ਤੂੰ ਤਾਂ ਆਪਦੇ ਹੱਥ ਵਢਾ ਲਏ, ਹੁਣ ਭਤੀਜਾ ਤੇਰੇ ਨਾਲ ਰਿਹਾ ਤੇ ਹੱਕ ਉਹਦਾ ਹੀ ਬਣਨਾ, ਤੂੰ ਅੱਜ ਕੱਲ੍ਹ ਦਾ ਪ੍ਰਾਹੁਣਾ।
ਹੂੰ। ਹੂੰ। ਹੂੰ।
ਹੁਣ ਤੁਸੀਂ ਇਹ ਦੇਖੋ ਵੀ ਘਰ ਦੀਆਂ ਤਿਆਰੀਆਂ ਚੱਲ ਰਹੀਆਂ ਪੂਰੀਆਂ, ਸਭ ਕੁਝ ਹੋ ਰਿਹਾ।
ਹੂੰ। ਹੂੰ।
ਹੁਣ ਜੋਰੇ ਦਾ ਦਿਮਾਗ ਘੁੰਮ ਰਿਹਾ, ਜਦੋਂ ਵਕਤ ਦੇਖ ਲਏ, ਭਰਾ ਭਰਜਾਈ ਦਾ ਵਤੀਰਾ ਵੀ ਵੇਖ ਲਿਆ, ਭਾਵੇਂ ਕਿ ਜੋਰਾ ਹੀ ਗਲਤ ਸੀ।
ਹੂੰ। ਹੂੰ।
ਉਹਨੂੰ ਆਪਣੀ ਉਹ ਪਿਛਲੀ ਘਟਨਾ ਯਾਦ ਆਉਣ ਲੱਗ ਜਾਂਦੀ ਆ ਵੀ ਜੇ ਅੱਜ ਆਹ ਮੇਰੀ ਹਾਲਤ ਹੋ ਰਹੀ ਆ ਤਾਂ ਮੈਂ ਵੀ ਪਰਿਵਾਰ ਘਰੋਂ ਧੱਕਿਆ।
ਹੂੰ। ਹੂੰ।
ਕਿਸੇ ਬੰਦੇ ਨੂੰ ਇੰਨੀ ਦੇਰ ਬਾਅਦ ਅਹਿਸਾਸ ਹੋਣਾ ਇਹ ਵੀ ਬਹੁਤ ਵੱਡੀ ਗੱਲ ਆ।
ਹੂੰ।
ਜਦੋਂ ਉਹਨੂੰ ਲੱਗਦਾ ਵੀ ਜੇ ਮੁੱਲ ਦਾ ਸਾਕ ਆ, ਉਹਨੂੰ ਇੱਕ ਨਾ ਤੌਖਲਾ ਜਿਹਾ ਲੱਗ ਜਾਂਦਾ ਵੀ ਕਿਤੇ ਜੀਤੇ ਨਾਲ ਇਦਾਂ ਨਾ ਹੋ ਜੇ।
ਹੂੰ। ਅੱਛਾ, ਚਾਚੇ ਦਾ ਮੋਹ ਹੈ ਜੀਤੇ
ਹਾਂ, ਉਹਨੂੰ ਲੱਗਦਾ ਵੀ ਐਂ ਨਾ ਹੋ ਜੇ, ਪਰ ਉਹ ਇਸ ਗੱਲ ਦਾ ਭੇਤੀ ਇਕੱਲਾ ਜੋਰਾ ਤੇ ਉਹਦੇ ਸਾਥੀ ਹੁੰਦੇ ਆ ਕਿ ਉਹਨੇ ਆਪਦੀ ਘਰ ਵਾਲੀ ਤੇ ਆਪਣੀ ਧੀ ਨੂੰ ਵੇਚਿਆ ਸੀ।
ਹੂੰ।
ਉਹਨੇ ਤਾਂ ਇਹ ਕਿਹਾ ਸੀਗਾ ਵੀ ਉਹ ਚਲੇ ਗਏ, ਮੁੜ ਕੇ ਵਾਪਸ ਨਹੀਂ ਆਈ, ਕਿਉਂਕਿ ਪਿੱਛੇ ਤਾਂ ਕਰਨੈਲ ਹੁਣੀ ਗਏ ਹੀ ਨਹੀਂ ਸੀ।
ਹੂੰ।
ਇਹ ਇੱਕ ਗੁੱਝਾ ਭੇਤ ਸੀ, ਇਹ ਕਿਸੇ ਨੂੰ ਨਹੀਂ ਸੀ ਪਤਾ ਕਿ ਜੋਰੇ ਨੇ ਆਪਣੀ ਧੀ ਵੇਚੀ ਸੀ, ਘਰ ਵਾਲੀ ਵੇਚੀ ਸੀ, ਜਾਂ ਉਹ ਵੈਸੇ ਛੱਡ ਕੇ ਆਇਆ ਸੀ, ਜਾਂ ਉਹ ਗੁੱਸੇ ਹੋ ਕੇ ਗਈਆਂ ਹੋਈਆਂ ਸੀ, ਕਿਉਂਕਿ ਪਰਿਵਾਰ 'ਚ ਕਿਸੇ ਦਾ ਬਾਹਰੋਂ ਆਉਣ ਜਾਣਾ ਹੈ ਹੀ ਨਹੀਂ ਸੀ।
ਹੂੰ। ਹੂੰ।
ਇਹ ਇਕੱਲਾ ਉਹਨੂੰ ਪਤਾ ਸੀ। ਹੁਣ ਜੋਰੇ ਦੇ ਇਕੱਲੇ ਦੇ ਬੈਠੇ ਦੇ ਉਹ ਸਾਰੀ ਕਥਾ ਘੁੰਮ ਰਹੀ ਆ।
ਹੂੰ।
ਜਦੋਂ ਜੀਤੇ ਨੇ ਉਹਦਾ ਹਾਲ ਦੇਖਿਆ, ਉਹ ਕਹਿੰਦਾ ਵੀ ਚਾਚਾ ਤੂੰ ਮੇਰੇ ਨਾਲ ਖੁੱਲ੍ਹ ਕੇ ਗੱਲ ਕਰ ਵੀ ਗੱਲ ਕੀ ਆ।
ਅੱਛਾ।
ਉਹਨੂੰ ਕਹਿੰਦਾ ਕਹਿੰਦਾ ਹੁਣ ਤਾਂ ਸੁੱਖ ਨਾਲ ਤੇਰੀ ਨੂੰਹ ਨੇ ਆ ਜਾਣਾ।
ਹੂੰ।
ਉਹ ਕਹਿੰਦਾ ਕਹਿੰਦਾ ਚਾਚਾ ਤੈਨੂੰ ਖੁਸ਼ੀ ਨਹੀਂ? ਕਹਿੰਦਾ ਭਤੀਜ ਮੈਨੂੰ ਖੁਸ਼ੀ ਤਾਂ ਹੈਗੀ ਆ, ਬਸ ਕਹਿੰਦਾ ਉਹੀ ਮੈਨੂੰ ਐਂ ਡਰ ਜੇ ਲੱਗਦਾ ਵੀ ਕੋਈ ਐਸੀ ਵੈਸੀ ਗੱਲ ਨਾ ਹੋ ਜੇ, ਹਨਾ।
ਹੂੰ। ਹੂੰ।
ਕਹਿੰਦਾ ਤੂੰ ਮੇਰੇ ਨਾਲ ਖੁੱਲ੍ਹ ਕੇ ਗੱਲ ਕਰ ਲੈ ਵੀ ਕੀ ਗੱਲ ਆ, ਹਨਾ।
ਹੂੰ।
ਕਹਿੰਦਾ ਨਹੀਂ, ਪਹਿਲਾਂ ਮੇਰਾ ਘਰ ਪੱਟਿਆ ਗਿਆ ਸੀ, ਉਹ ਚੀਜ਼ ਦਾ ਡਰ ਆ ਵੀ ਦੁੱਧ ਦਾ ਫੂਕਿਆ ਲੱਸੀ ਨੂੰ ਫੂਕਾ ਮਾਰਦਾ, ਜਿਵੇਂ ਗੱਲ ਕਰਦੇ ਹੁੰਦੇ ਆ, ਹਨਾ।
ਹੂੰ।
ਹੁਣ ਕੀ ਹੁੰਦਾ, ਘਰ ਦੇ ਵਿੱਚ ਵਿਆਹ ਦਾ ਦਿਨ ਤੈਅ ਹੋ ਜਾਂਦਾ।
ਹੂੰ।
ਚਾਰੇ ਪਾਸੇ ਜਿਹੜੇ ਰਿਸ਼ਤੇਦਾਰਾਂ ਨੇ ਆਉਣਾ ਜਾਣਾ ਕਰਨਾ ਹੁੰਦਾ, ਉਹ ਸਾਰਾ ਕੁਝ ਹੋਣਾ ਸ਼ੁਰੂ ਹੋ ਜਾਂਦਾ।
ਹੂੰ।
ਘਰ ਦੇ ਵਿੱਚ ਜਦੋਂ ਜੀਤੇ ਦੇ ਬਰਾਤ ਦੀਆਂ ਤਿਆਰੀਆਂ ਹੋ ਰਹੀਆਂ ਹੁੰਦੀਆਂ, ਸਭ ਕੁਝ ਵਧੀਆ ਚੱਲ ਰਿਹਾ ਹੁੰਦਾ, ਜੋਰਾ ਵੀ ਆਪਦੇ ਨਾਲਦਿਆਂ 'ਚ ਬੈਠਾ ਹੁੰਦਾ।
ਹੂੰ। ਹੂੰ।
ਕਰਨੈਲ ਸਿੰਘ ਉਹਨੂੰ ਪਹਿਲਾਂ ਹੀ ਸਮਝਾ ਦਿੰਦਾ ਹੁੰਦਾ ਵੀ ਘਰ ਨੂੰਹ ਆ ਲੈਣ ਦੇ, ਜਿਵੇਂ ਤੂੰ ਕਹੇਂਗਾ ਆਪਾਂ ਕਰ ਦਾਂਗੇ, ਵੀ ਸਾਰੀ ਜ਼ਿੰਦਗੀ ਆਪਾਂ ਲੜ ਭਿੜ ਕੇ ਨਹੀਂ ਮਰਨਾ, ਵੀ ਮੇਰਾ ਤੇਰੇ ਨਾਲ ਵਾਅਦਾ ਰਿਹਾ, ਵੀ ਮੈਂ ਬਾਪੂ ਨੂੰ ਵੀ ਵਚਨ ਦਿੱਤਾ ਸੀ ਵੀ ਇਹਦਾ ਹਿੱਸਾ ਇਹਨੂੰ ਮਿਲੂਗਾ ਹੀ ਮਿਲੂਗਾ।
ਹੂੰ। ਹੂੰ। ਅੱਛਾ।
ਉਸ ਬੰਦੇ ਨੇ ਪਿਓ ਦੀ ਕਹੀ ਦੀ ਲਾਜ ਨਿਭਾਈ। ਉਹਨੇ ਇਹ ਵਾਅਦਾ ਕੀਤਾ ਕਿ ਮੈਂ ਤੇਰਾ ਸਾਰਾ ਕੁਝ ਕਰੂੰਗਾ, ਇਹ ਘਰ ਤੇਰਾ, ਇਹ ਬੱਚਾ ਵੀ ਤੇਰਾ ਹੀ, ਤੈਨੂੰ ਦਿੱਤਾ ਹੋਇਆ ਸੀ, ਨੂੰਹ ਵੀ ਤੇਰੀ, ਤੂੰ ਜਿਵੇਂ ਘਰ ਚਲਾਏਂਗਾ, ਪਰ ਹੁਣ ਤਾਂ ਇਹ ਆ ਵੀ ਨੂੰਹ ਆਊਗੀ, ਪੁੱਤ ਵਿਆਹਿਆ ਜਾਊਗਾ, ਤੂੰ ਆਪਦਾ ਬੈਠ ਕੇ ਖਾਈਂ, ਵੀ ਹੁਣ ਤੂੰ ਲੋਕਾਂ ਤੋਂ ਵੀ ਕੰਨੀ ਕੱਟ ਲਾ, ਹਨਾ।
ਹੂੰ। ਹੂੰ। ਹਾਂ। ਹੂੰ।
ਕੀ ਹੁੰਦਾ, ਜਦੋਂ ਸਾਰੀਆਂ ਤਿਆਰੀਆਂ ਮੁਕੰਮਲ ਹੋ ਜਾਂਦੀਆਂ, ਬਿਲਕੁਲ ਸਭ ਕੁਝ ਹੋ ਜਾਂਦਾ, ਤੇ ਰਾਤ ਨੂੰ ਉਹਨਾਂ ਦੇ ਘਰੇ ਦੋ ਓਪਰੇ ਜਿਹੇ ਰਿਸ਼ਤੇਦਾਰ ਆਉਂਦੇ ਆ।
ਅੱਛਾ।
ਤਾਂ ਬਸੰਤ ਕੌਰ ਕਨਸੋਆਂ ਲੈਂਦੀ ਫਿਰਦੀ ਆ।
ਹੂੰ।
ਕਰਨੈਲ ਸਿੰਘ ਵਿਹੜੇ 'ਚ ਬੈਠਾ ਉਹਨਾਂ ਨਾਲ ਗੱਲਬਾਤ ਤਾਂ ਕਰ ਰਿਹਾ ਹੁੰਦਾ, ਪਰ ਉਹ ਡਰਿਆ ਹੁੰਦਾ।
ਹੂੰ।
ਹੁਣ ਬਸੰਤ ਕੌਰ ਅੰਦਰ ਖੜੀ ਵੇਖ ਰਹੀ ਹੁੰਦੀ ਹੈ ਵੀ ਐਸੀ ਕੀ ਗੱਲ ਹੋ ਗਈ ਵੀ ਅੱਧੀ ਰਾਤ ਹੋਈ ਆ, ਸਵੇਰੇ ਮੁੰਡਾ ਵਿਆਹੁਣ ਜਾਣਾ, ਵੀ ਕਰਨੈਲ ਸਿੰਘ ਇੱਕਦਮ ਖੁਸ਼ੀਆਂ 'ਚੋਂ ਐਦਾਂ ਮੂੰਹ ਲਮਕਾ ਕੇ ਕਿਉਂ ਬਹਿ ਗਿਆ।
ਹੂੰ। ਹੂੰ। ਹੂੰ।
ਤਾਂ ਜਦੋਂ ਦੋ ਬੰਦੇ ਉੱਠ ਕੇ ਉੱਥੋਂ ਜਾਂਦੇ ਆ ਤਾਂ ਭੱਜ ਕੇ ਬਸੰਤ ਕੌਰ ਕਰਨੈਲ ਸਿੰਘ ਕੋਲੇ ਆ ਕੇ ਕਹਿੰਦੀ ਆ ਵੀ ਕੀ ਗੱਲ ਹੋ ਗਈ, ਵੀ ਕੋਈ ਚਿੰਤਾ ਵਾਲੀ ਗੱਲ ਤਾਂ ਨਹੀਂ ਹੈਗੀ, ਆਪਾਂ ਤਾਂ ਕੱਲ੍ਹ ਨੂੰ ਪੁੱਤ ਵਿਆਹੁਣ ਜਾਣਾ, ਹਨਾ।
ਹੂੰ। ਹੂੰ।
ਉਹਨੂੰ ਸ਼ੱਕ ਪੈਂਦਾ, ਕਹਿੰਦੀ ਜੋਰੇ ਨੇ ਤਾਂ ਨਹੀਂ ਕੋਈ ਕਰਤੂਤ ਖੰਡਿਆਤੀ, ਵੀ ਆਪਾਂ ਤਾਂ ਹੁਣ ਸਵੇਰੇ ਤੁਰਨਾ, ਉਹਨੇ ਨਵੀਂ ਢੁੱਚ ਨਾ ਲਾਤੀ ਹੋਵੇ ਕੋਈ।
ਹੂੰ। ਹੂੰ।
ਉਹ ਕਹਿੰਦਾ ਨਹੀਂ, ਕਹਿੰਦਾ ਜੋਰੇ ਨੇ ਨਹੀਂ ਕੁਛ ਕੀਤਾ, ਕਹਿੰਦਾ ਕੁੜੀ ਵਾਲਿਆਂ ਨੇ ਜਵਾਬ ਦਿੱਤਾ।
ਹੂੰ। ਅੱਛਾ।
ਬਸੰਤ ਕੌਰ ਦੇ ਪੈਰਾਂ ਥੱਲੇ ਜ਼ਮੀਨ ਨਿਕਲ ਗਈ। ਕਹਿੰਦੀ ਕੁੜੀ ਵਾਲਿਆਂ ਨੇ ਕਿਉਂ ਜਵਾਬ ਦੇਤਾ, ਮੂੰਹ ਮੰਗੀ ਕੀਮਤ ਅਸੀਂ ਦਿੱਤੀ ਆ, ਉਹ ਕੌਣ ਹੁੰਦੇ ਆ ਜਵਾਬ ਦੇਣ ਵਾਲੇ।
ਹੂੰ। ਹੂੰ।
ਬਸੰਤ ਕੌਰ ਨੂੰ ਇਹ ਚੀਜ਼ ਖਟਕ ਜਾਂਦੀ ਆ ਬਈ ਜਿੱਥੇ ਮੂੰਹ ਮੰਗਿਆ ਪੈਸਾ ਦਿੱਤਾ ਉਹ ਕਿਵੇਂ ਮੁੱਕਰ ਸਕਦੇ ਆ, ਉਹਨਾਂ ਦੀ ਮਜਬੂਰੀ ਸੀ ਨਾ, ਉਹਨਾਂ ਦੀ ਮਜਬੂਰੀ ਨੂੰ ਵੀ ਉਹਨਾਂ ਨੇ ਪੂਰਾ ਕੀਤਾ, ਤਾਂ ਉਹ ਜਵਾਬ ਕਿਵੇਂ ਦੇ ਸਕਦੇ ਆ।
ਹੂੰ। ਹੂੰ।
ਹੁਣ ਕਰਨੈਲ ਸਿੰਘ ਨੂੰ ਵੀ ਇਸ ਚੀਜ਼ ਦਾ ਫਿਕਰ ਪੈ ਜਾਂਦਾ, ਘਟਨਾ ਉਹਦੇ ਵੀ ਦਿਮਾਗ 'ਚ ਘੁੰਮਦੀ ਆ।
ਹੂੰ।
ਜਦੋਂ ਜੋਰੇ ਨੂੰ ਇਸ ਗੱਲ ਦਾ ਪਤਾ ਲੱਗਦਾ ਵੀ ਕੁੜੀ ਵਾਲੇ ਮੁੱਕਰ ਗਏ, ਤਾਂ ਜੋਰਾ ਵੀ ਪਰੇਸ਼ਾਨ ਹੁੰਦਾ।
ਹੂੰ।
ਹੁਣ ਸਾਰੇ ਉਹਨੂੰ ਨਾਲ ਦੇ ਨੂੰ ਕਹਿੰਦੇ ਆ, ਕੋਈ ਬੰਦਾ ਕਹਿੰਦਾ ਵੀ ਚਾਚਾ ਭਤੀਜੇ ਦੀਆਂ ਜੜ੍ਹਾਂ 'ਚ ਬਹਿ ਗਿਆ, ਇਹਨੇ ਆਪਦਾ ਘਰ ਬਣੀ ਰੱਖਿਆ ਤੇ ਹੁਣ ਗਾਹਾਂ ਇਹਦੀ ਕਰਕੇ ਹੀ ਪੰਗਾ ਪਿਆ ਹੋਣਾ।
ਹੂੰ। ਹੂੰ। ਹੂੰ।
ਵਿਚਲੀ ਗੱਲ ਇਹ ਨਿਕਲਦੀ ਆ ਕਿ ਜਿਹੜੀ ਕੁੜੀ ਦਾ ਰਿਸ਼ਤਾ ਜੀਤੇ ਨੂੰ ਆਇਆ ਹੁੰਦਾ, ਉਹ ਜੋਰੇ ਦੀ ਹੀ ਉਹ ਬਚਪਨ 'ਚ ਵੇਚੀ ਹੋਈ ਧੀ ਹੁੰਦੀ ਆ।
ਹੂੰ। ਅੱਛਾ।
ਤੇ ਤੁਸੀਂ ਦੇਖੋ ਵੀ ਕਹਾਣੀ ਦੇ ਵਿੱਚ ਕੀ ਹੁੰਦਾ, ਜਦੋਂ ਆਪਦੇ ਜਾਣੀ ਤਾਂ ਉਹ ਕਲਕੱਤੇ ਵੱਲ ਭੇਜ ਕੇ ਵੇਚ ਕੇ ਸੁਰਖਰੂ ਹੋਇਆ ਬੈਠਾ ਹੁੰਦਾ, ਪਰ ਉਹ ਕੁੜੀ ਪੰਜਾਬ 'ਚ ਆਪਣੀ ਬੱਚੀ ਲੈ ਕੇ ਰਿਸ਼ਤੇਦਾਰਾਂ 'ਚ ਰਹਿ ਰਹੀ ਹੁੰਦੀ ਆ।
ਹੂੰ। ਹੂੰ।
ਉਸ ਕੁੜੀ ਦੇ ਸ਼ਾਇਦ ਦਿਮਾਗ 'ਚ ਇਹ ਵੀ ਨਹੀਂ ਆਇਆ ਹੋਣਾ, ਉਹਨੂੰ ਪਤਾ ਹੀ ਨਹੀਂ ਹੋਣਾ ਵੀ ਸੰਜੋਗ ਕਿੱਧਰ ਨੂੰ ਵੱਜ ਜਾਣੇ ਆ।
ਹੂੰ।
ਉਸੇ ਹੀ ਵੇਚੀ ਹੋਈ ਕੁੜੀ ਦਾ ਰਿਸ਼ਤਾ ਜੋਰੇ ਦੇ ਭਤੀਜੇ ਜੀਤੇ ਨੂੰ ਆਉਂਦਾ, ਤਾਂ ਜੋਰੇ ਦੇ ਸਾਣ ਮਾਰੇ ਜਾਂਦੇ ਆ।
ਹੂੰ। ਹੂੰ।
ਉਹਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਆ ਵੀ ਆਹ ਕੀ ਹੋਇਆ।
ਹੂੰ।
ਤਾਂ ਜਦੋਂ ਜੋਰੇ ਨੂੰ ਇਸ ਗੱਲ ਦਾ ਪਤਾ ਲੱਗਦਾ, ਉਹਨੂੰ ਇਸ ਚੀਜ਼ ਦਾ ਅਹਿਸਾਸ ਵੀ ਹੁੰਦਾ, ਕਿਉਂਕਿ ਕਹਾਣੀ ਉਹਦੇ ਦਿਮਾਗ 'ਚੋਂ ਘੁੰਮ ਰਹੀ ਹੁੰਦੀ ਆ।
ਹੂੰ। ਹੂੰ।
ਤਾਂ ਕਹਿੰਦੇ ਉਸੇ ਥਾਂ 'ਤੇ ਬੈਠ ਕੇ ਜੋਰਾ ਤਾਂ ਹੀ ਰੋਂਦਾ।
ਹੂੰ।
ਤਾਂ ਉਹਨੂੰ ਸਾਰਿਆਂ ਦੀਆਂ ਕਈਆਂ ਗੱਲਾਂ ਯਾਦ ਆਉਂਦੀਆਂ, ਉਹ ਪਛਤਾਵਾ ਹੁੰਦਾ ਕਿ ਵਾਕਈ ਉਹਨੇ ਭਤੀਜੇ ਦੇ ਵੀ ਪਿੜ ਨਹਾ ਲਏ, ਜਿਹਨੂੰ ਕਿਹਾ ਜਾਂਦਾ ਵੀ ਜੜ੍ਹਾਂ 'ਚ ਹੀ ਬੈਠ ਗਿਆ।
ਹੂੰ।
ਪਰ ਉਸ ਸਮੇਂ ਤੱਕ ਕਿਸੇ ਦਾ ਕੋਈ ਵੀ ਵੱਸ ਨਹੀਂ ਚੱਲਦਾ ਹੁੰਦਾ।
ਹੂੰ।
ਪਰ ਬਸੰਤ ਕੌਰ ਨੂੰ ਇਸ ਗੱਲ ਦੀ ਬਹੁਤ ਵੱਡੀ ਰੰਜਿਸ਼ ਹੁੰਦੀ ਆ ਕਿ ਜੋਰੇ ਨੇ ਉਹਦਾ ਪੁੱਤ ਵੀ ਪੱਟ ਕੇ ਗਵਾਤਾ।
ਹੂੰ।
ਪਰ ਬਸੰਤ ਕੌਰ ਨੂੰ ਅਸਲ ਗੱਲ ਦਾ ਨਹੀਂ ਪਤਾ ਹੁੰਦਾ। ਇਸ ਗੱਲ ਤੋਂ ਵਾਕਿਫ ਹੁੰਦੇ ਨੇ ਕਰਨੈਲ ਅਤੇ ਜੋਰਾ। ਇਸ ਗੱਲ ਦਾ ਜੀਤੇ ਨੂੰ ਵੀ ਪਤਾ ਨਹੀਂ ਹੁੰਦਾ।
ਅੱਛਾ। ਹੂੰ।
ਦੇਖੋ ਕਿਸਮਤ ਦੇ ਕੈਸੇ ਕਹਿੰਦੇ ਹੁੰਦੇ ਮੇਲ ਜੋਲ ਹੁੰਦੇ ਆ। ਇੱਕ ਉਹ ਧੀ ਅਤੇ ਮਾਂ ਜਿਨ੍ਹਾਂ ਨੂੰ ਉਹਨਾਂ ਦੇ ਘਰੋਂ ਹੀ ਕੱਢਿਆ ਗਿਆ, ਵੇਚਣ ਦੇ ਇਰਾਦੇ ਨਾਲ ਵੇਚੀਆਂ ਗਈਆਂ, ਉਹ ਕਿੰਨੇ ਵੀਹ ਸਾਲ ਬਾਅਦ ਉਸੇ ਕੁੜੀ ਦਾ ਰਿਸ਼ਤਾ ਉਸੇ ਘਰ 'ਚ ਹੁੰਦਾ।
ਹੂੰ। ਹੂੰ। ਹੂੰ।
ਕਹਿੰਦੇ ਨੇ ਕਿ ਜਾਂ ਕਿਸਮਤਾਂ ਦੇ ਸੌਦੇ ਨੇ, ਜਾਂ ਰੱਬ ਦੇ ਰੰਗ ਨੇ, ਜਾਂ ਫਿਰ ਕੋਈ ਹੋਣੀ ਐਸੀ ਹੁੰਦੀ ਆ ਜਿਹੜੀ ਬੰਦੇ ਨੂੰ ਟਕਰਾ ਦਿੰਦੀ ਹੈ ਅਤੇ ਸਾਰੀ ਉਮਰ ਪਛਤਾਵੇ 'ਚ ਰੱਖਦੀ ਆ।
ਹੂੰ। ਹੂੰ। ਹੂੰ।
ਇਸੇ ਤਰ੍ਹਾਂ ਹੀ ਜੋਰੇ ਨਾਲ ਹੋਇਆ ਸੀ।
ਹੂੰ।
ਸੋ ਪਿਆਰੇ ਦਰਸ਼ਕੋ, ਤੁਹਾਨੂੰ ਇਹ ਕਹਾਣੀ ਕੈਸੀ ਲੱਗੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਅਗਰ ਤੁਹਾਡੇ ਕੋਲ ਕੋਈ ਕਿੱਸਾ ਜਾਂ ਕਹਾਣੀ ਹੈ, ਤੁਸੀਂ ਸਾਡੇ ਨਾਲ ਸਾਂਝੀ ਕਰ ਸਕਦੇ ਹੋ। ਅਸੀਂ ਤੁਹਾਡੀ ਕਹਾਣੀ ਤੁਹਾਡੇ ਤੱਕ, ਤੁਹਾਡੇ ਆਪਣਿਆਂ ਤੱਕ ਜ਼ਰੂਰ ਪਹੁੰਚਾਵਾਂਗੇ। ਜ਼ਿੰਦਗੀ ਜ਼ਿੰਦਾਬਾਦ।